ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਬਹੁਤ ਦਿਨਾਂ ਬਾਅਦ ਅਸੀਂ vlog ਬਣਾਉਣ ਲੱਗੇ ਆ। ਠੰਡ ਬਹੁਤ ਸੀਗੀ, ਇਸ ਕਰਕੇ ਮਤਲਬ ਕਿ vlog ਬਣਾਉਣ ਨੂੰ ਮਨ ਹੀ ਨਹੀਂ ਕੀਤਾ ਹੈਗਾ। ਠੰਡ ਇੰਨੀ ਜ਼ਿਆਦਾ ਸੀਗੀ, ਕੋਈ ਕੰਮ ਕਰਨ ਨੂੰ ਮੈਂ ਮਨ ਨਹੀਂ ਕਰਦਾ ਸੀ। ਮਾਰ ਹਟਦਾ ਅੰਦਰੋਂ, ਖੁਰਪੀ ਦੇ ਦੇ ਮੇਰੀ, ਖੁਰਪੀ ਫੜਾ, ਕੱਪੜੇ ਗੰਦੇ ਹੋ ਜਾਣੇ, ਖੁਰਪੀ ਫੜਾ, ਤੈਨੂੰ ਲੈ ਕੇ ਨਹੀਂ ਜਾਣਾ ਮੈਂ।
ਨਹੀਂ ਹੁੰਦੇ।
ਫੜਾ ਉਰੇ ਤੇ ਬਾਹਰ ਨਿਕਲ, ਬਾਹਰ ਨਿਕਲ,
ਮੈਂ ਕੁਛ ਨਹੀਂ ਕਰਦਾ, ਕੁਛ ਨਹੀਂ ਕਰਦਾ।
ਬਾੜੀ ਚ ਬਾਹਰ ਆ ਜਾ।
ਮੈਂ
ਅੱਜ ਦਿਨ ਹੈਗਾ ਸੰਡੇ, ਇਹਨਾਂ ਨੂੰ ਹੈਗੀ ਛੁੱਟੀ ਤੇ ਪੜ੍ਹਨ ਬਿਠਾਈ ਸੀ, ਉਹ ਬੈਠਾ ਬਾੜੀ 'ਚ ਟਾਈਮ ਪਾਸ ਕਰਨ ਨੂੰ।
ਹੁਣੀ ਬੈਠਾ ਮੈਂ।
ਨਹੀਂ ਉਹਦੇ ਪੜ੍ਹਨ ਦਾ ਨਾਮ ਤਾਂ ਬਾੜੀ 'ਚ ਜਾ ਕੇ ਬਹਿ ਗਿਆ, ਘਾਹ ਸਾਰਾ ਮੈਂ ਕੱਢਿਆ।
ਮੈਂ ਕੱਢਿਆ।
ਆ ਦੇਖੋ, ਆ ਦੋਨੋਂ ਬਾੜੀਆਂ ਮੈंने ਸਾਫ਼ ਕਰਤੀਆਂ, ਕੱਲੀ ਉਹ ਵਾਲੀ ਦੋ ਬਾੜੀਆਂ ਰਹਿ ਗਈਆਂ, ਤਿੰਨ ਕੁ ਚਾਰ ਨੇ ਹਨਾ।
ਤੇ ਹੁਣ ਇਹ ਕਹਿੰਦੇ ਸਾਨੂੰ ਕੁਛ ਖਵਾ ਕੇ ਲੈ ਕੇ ਆਓ, ਅੱਜ ਐਤਵਾਰ ਅੱਜ, ਤੇ ਇਹਨਾਂ ਨੂੰ ਹੁਣ ਕੁਛ ਖਵਾਉਣਾ। ਇੱਕ ਕਹਿੰਦੇ ਇਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ ਵੀ ਮੇਰੇ 1000 ਸਬਸਕ੍ਰਾਈਬਰ ਹੋ ਗਏ ਦੂਏ ਚੈਨਲ ਤੇ, ਗਿੱਲ ਫੈਮਿਲੀ ਵਾਲੇ ਤੇ ਇਹਨਾਂ ਨੂੰ ਬਹਾਨਾ ਚਾਹੀਦਾ ਸਾਨੂੰ ਪਾਰਟੀ ਕਰੋ। ਹੁਣ ਦੇਖਦੇ ਆ, ਜਾਂਦੇ ਆ, ਕੁਛ ਖਵਾ ਕੇ ਲੈ ਕੇ ਆਵਾਂਗੇ ਥੋੜਾ ਬਹੁਤਾ। ਤੇ ਚਾਹ ਪੀਤੀ ਆ ਹੁਣ ਮੈਂ, ਚਾਹ ਪੀਤੀ ਆ, ਮਾਂ ਵੀ ਲੱਸੀ ਪੀਤੀ ਆ, ਗੁਰਮੇਹਰ ਨੇ ਗਿਰੀਆਂ ਖਾਧੀਆਂ ਨੇ,
ਥੋੜਾ ਬਹੁਤਾ ਕਿਉਂ? ਤਲੀਆਂ ਹੋਈਆਂ।
ਮੂੰਗਫਲੀ ਦੀਆਂ ਬਣਾਈਆਂ ਸੀ ਘਰੇ। ਹਾਂਜੀ, ਇੱਧਰ ਦੀ ਨਾ ਇੱਧਰ ਪਲਾਈਆਂ ਲਾਈਆਂ ਨੇ ਇੱਧਰਲੇ ਪਾਸੇ, ਤੇ ਇੱਧਰ ਦੀ ਉਹ ਦਰਵਾਜ਼ੇ ਥੱਲੇ ਵੀ ਲਾਈ ਆ ਫਾਈਬਰ ਜਿਹੀ, ਕਤੂਰੇ ਆ ਚਾਰ ਪੰਜ ਕੁੱਤੀ ਦੇ, ਉਹ ਆ ਜਾਂਦੇ ਸੀ ਥੱਲੇ ਦੀ ਆ ਜਾਂਦੇ ਸੀ ਪਹਿਲਾਂ ਵਾੜੀ ਦੇ ਵਿੱਚ, ਫਿਰ ਇੱਧਰ ਦੀ ਆਉਣ ਲੱਗ ਗਏ, ਅਸੀਂ ਬੰਦ ਕਰਤਾ, ਫਿਰ ਇੱਧਰ ਦੀ ਆਉਣ ਲੱਗ ਗਏ। ਤੇ ਹੁਣ ਇੱਧਰ ਅਸੀਂ ਫਾਈਬਰ ਲਾਤੀ ਆ, ਕਿਉਂਕਿ ਆਸੇ ਪਾਸੇ ਆਪਣੇ ਸਾਰਾ ਖੁੱਲ੍ਹਾ ਹੀ ਆ ਨਾ, ਕੰਧਾਂ ਕੁੰਧਾਂ ਹੈ ਨਹੀਂ ਗੀਆਂ। ਜੇ ਇੱਕ ਦੇ ਘਰੇ ਉਹਨਾਂ ਤਿੰਨਾਂ ਘਰੇ ਜਾਂਦੇ ਆ। ਫਿਰ ਕੱਲ੍ਹ ਦੇ ਉਹਨਾਂ ਨੇ ਬਹੁਤ ਦੁਖੀ ਕੀਤਾ ਹੋਇਆ ਸੀਗਾ, ਤਾਂ ਕਰਕੇ ਫਿਰ ਬਾੜੀ ਬੂੜੀ ਜਿਹੀ ਸਾਫ਼ ਕੀਤੀ ਆ, ਖਰਾਬ ਕਰ ਗਏ ਸੀਗੇ। ਤੇ ਧੁੱਪ ਨਿਕਲੀ ਹੋਈ ਆ, ਅੱਜ ਕੱਪੜੇ ਧੋਤੇ ਨੇ ਸਾਰੇ। ਆ ਦੇਖੋ ਪਿੱਛੇ ਕੱਪੜੇ ਸੁੱਕਣੇ ਪਾਏ ਹੋਏ ਨੇ, ਚਾਦਰਾਂ ਵੀ ਧੋਤੀਆਂ ਹੋਈਆਂ ਨੇ। ਤੇ ਗੁਰਮੇਹਰ ਦਾ ਕੱਬ ਦੇਖੋ ਬੁੱਕ ਮੇਰੇ ਕਿੰਨੀ ਪੜਦਾ, ਪੜ੍ਹ ਲਾ।
ਉਹ ਤੁਸੀਂ ਮੈਂ ਕੁਛ ਕਰ ਰਿਹਾ ਸੀ।
ਬੱਚਿਆਂ ਦੀ ਡੇਟ ਸ਼ੀਟ ਆ ਚੁੱਕੀ ਆ, ਸਿਲੇਬਸ ਵੀ ਆ ਗਿਆ, ਤੇ ਪਰ ਉਹ ਪੜ੍ਹਦੇ ਨਹੀਂ ਹੈਗੇ। ਰਾਤ ਨੂੰ ਜੇ ਪੜ੍ਹਨ ਬਿਠਾਉਂਦੀ ਆ ਤੇ ਰਾਤ ਨੂੰ ਅੱਖਾਂ ਬੰਦ ਕਰਨ ਲੱਗ ਜਾਂਦਾ। ਜੇ ਮੈਂ ਕਦੇ ਮੈਚ ਮੂਹਰੇ ਟੀਵੀ ਮੂਹਰੇ ਬਿਠਾ ਦਈਏ ਫਿਰ ਅੱਖਾਂ ਖੁੱਲੀਆਂ, ਫਿਰ ਨੀਂਦ ਨਹੀਂ ਆਉਂਦੀ ਹੈ ਨਾ।
ਕੁੱਦਾ ਕਿੰਨੀ 12।
ਫਿਰ ਨੀਂਦ ਨਹੀਂ ਆਉਂਦੀ ਜਦੋਂ ਟੀਵੀ ਮੂਹਰੇ ਬੈਠਾ ਹੁੰਦਾ।
ਉਦੋਂ ਕੁਛ ਇੰਟਰਸਟ ਹੁੰਦਾ ਹੈ, ਜਿਵੇਂ ਹੁਣ ਕੁਛ ਅਲੱਗ ਗੱਲ ਹੋ ਗਈ ਨਾ ਤਾਂ ਉਹਦੀ ਮਤਲਬ ਵੀ ਥੋੜਾ ਨਹੀਂ ਹੈਗਾ, ਮੈਂ ਪੈਣਾ, ਪਰ ਫੇਵਰੇਟ ਚੀਜ਼ ਜਿਹੜੀ ਉਹ ਜ਼ਿਆਦਾ ਵਧੀਆ ਲੱਗਦੀ ਹੈ।
ਪੜ੍ਹਾਈ ਦੇ ਇੰਟਰਸਟ ਨਹੀਂ ਹੈਗਾ, ਚਾਹੇ ਨਾ ਹੀ ਹੋਵੇ ਪੜ੍ਹਨਾ ਤਾਂ ਪੈਣਾ ਹੀ ਆ। ਜੇ ਫੇਵਰੇਟ ਬਣਾਓਗੇ ਤਾਂ ਵਧੀਆ ਨੰਬਰ ਲੈ ਲਓਗੇ।
ਇੱਕ ਚੀਜ਼ ਹੋ ਚੁੱਕੀ ਹੈ ਫੇਵਰੇਟ, ਕ੍ਰਿਕਟ ਹੋ ਗਈ ਫੇਵਰੇਟ ਹੀ ਨਹੀਂ ਹੋਊ।
ਕੀ ਪੜ੍ਹ ਲਓ, ਪੜ੍ਹ ਲਓ, ਪੜ੍ਹਾਈ ਨੇ ਕੰਮ ਆਉਣਾ, ਕਿਸੇ ਹੋਰ ਚੀਜ਼ ਨੇ ਨਹੀਂ ਕੰਮ ਆਉਣਾ।
ਹੂੰ ਹੂੰ
ਕੰਮ ਪੜ੍ਹਾਈ ਨਹੀਂ ਆਉਣਾ। ਆ ਦੇਖੋ, ਦੇਖੋ ਜੀ ਇੱਧਰ
ਮਾਤਾ ਦੀ ਚੱਡੀ ਦਿਖਣ ਲੱਗ ਗਈ।
ਇਹ ਬੱਟੇ ਰੱਖ ਦੇ ਮਾਂ ਵੀਰ ਬਾਹਰ ਆ,
ਮੈਂ ਤੇ ਨਾ ਬੱਟੇ ਸਿੱਟੇ ਬੱਟੇ।
ਉਹ ਟ੍ਰਿਕ ਸ਼ਾਟ ਲਾ ਰਿਹਾ ਉਹ।
ਕੁਝ ਨੂੰ ਖਵਾਉਣਾ ਹੀ ਨਹੀਂ ਮੈਂ। ਚੱਕੀ ਚੱਲ ਬੈਠਾ ਇੱਥੇ ਹੀ।
ਕਿਉਂ?
ਨਹੀਂ।
ਦਰਵਾਜ਼ਾ ਬੰਦ ਕਰਿਆ ਹੋਣਾ ਤੇ ਕਤੂਰਾ ਨਾ ਵੜ ਜੇ।
ਉਹ ਥੱਲੇ ਲਾ ਪਰ ਖੁੱਲਾ। ਅੰਕਲ ਚਲੇ ਗਏ ਪਿੰਡ?
ਗਏ ਹੋਏ
ਅੱਜ ਹੀ ਗਏ ਨੇ?
ਕੱਲ ਗਏ ਆ, ਛੁੱਟੀ ਸੀ।
ਅੱਛਾ।
ਹਾਂਜੀ, ਹੁਣ ਇੱਧਰ ਇਹਦੇ ਗਏ ਹੋਏ ਨੇ ਪਿੰਡ ਗੁਆਂਢੀ ਸਾਡੇ, ਤੇ ਮੈਂ ਇਹਨਾਂ ਦੇ ਤਾਰ ਤੇ ਕੱਪੜੇ ਸੁੱਕਣੇ ਪਾ ਗਈ ਸੀਗੀ, ਕਿਉਂਕਿ ਕੱਪੜੇ ਬੋਲੇ ਸੀਗੇ, ਧੁੱਪ ਨਹੀਂ ਆਈ ਸੀ ਉਧਰ, ਘੱਟ ਸੀਗੀ, ਜਗ੍ਹਾ ਨਹੀਂ ਸੀਗੀ। ਮੈਂ ਇੱਧਰੋਂ ਲਾ ਲਾ ਕੇ ਇੱਧਰ ਪਾ ਦੇਣੇ ਆ, ਸੁੱਕੇ ਤਾਂ ਹੈ ਨਹੀਂ ਹਜੇ ਪੂਰੇ। ਗੁਆਂਢੀ ਸਾਡੇ ਚਲੇ ਗਏ ਕਿਉਂਕਿ ਛੁੱਟੀ ਸੀ ਅੱਜ ਐਤਵਾਰ ਦੀ, ਕੱਲ ਹਾਫ ਡੇ ਸੀਗਾ, ਕੱਲ ਚਲੇ ਗਏ ਨੇ, ਕੱਲ ਨੂੰ ਆਉਣਗੇ ਜਾਂ ਪਰਸੋਂ ਨੂੰ। ਇਹ ਬਾੜੀ 'ਚ ਕਿਸੇ ਦੇ ਕੁਛ ਨਹੀਂ ਹੋਇਆ, ਇਹਨਾਂ ਦੇ ਵੀ ਦੇਖ ਲਓ ਆਹ ਚਾਰ ਕੁ ਮੇਥੇ ਦੇ ਬੂਝੇ ਹੋਏ, ਸਾਰੀ ਬਾੜੀ ਖਾਲੀ ਪਈ ਆ। ਸਾਡੇ ਵੀ ਨਹੀਂ ਕੁਛ ਹੋਇਆ।
ਨਿੰਬੂ ਤਾਂ ਲੱਗੇ ਨੇ।
ਨਿੰਬੂ ਤਾਂ ਲੱਗੇ ਰਹਿਣੇ ਆ, ਠੰਡ ਕਰਕੇ ਬਾੜੀ 'ਚ ਨਹੀਂ ਕੁਛ ਹੋਇਆ।
ਕੂੜਾ ਚੱਕਣ ਵਾਲੇ ਆਏ ਨੇਗੇ।
ਪੱਤੇ ਇਕੱਠੇ ਜਿਹੜੇ ਕੀਤੇ ਹੋਏ ਸੀ ਉਹ ਲੈਣ ਆਏ ਆ ਗਰਾਊਂਡ 'ਚ।
ਹਾਂਜੀ।
ਗਰਾਊਂਡ 'ਚ ਪੱਠੇ ਇਕੱਠੇ ਕੀਤੇ ਹੋਏ ਸੀ ਨਾ, ਉਹ ਭਰਨ ਆਏ ਹੋਏ ਆ। ਹਟ ਜਾ ਮਹਾਵੀਰ,
ਓਏ ਨਾ ਓਏ, ਸਾਡੇ ਵੱਜੋ ਨਾ।
ਮੇਰੇ ਲੱਗੀ ਸੀ ਉਧਰ ਫਿਰ ਖੈਰ ਖੈਰ ਕਰ ਲਈ ਜਾਂਦਾ।
ਉਹ ਤਾਂ ਬੰਦੇ ਜਿਹੜੇ ਉੱਥੇ ਆਡੀਅੰਸ ਸੀਗੀ।
ਹਾਂ ਹੁਣ
ਹਾਂਜੀ।
ਅਸਰ ਨਹੀਂ ਪੈਂਦਾ ਕੁੜੇ ਕੁੜੇ।
ਕਿਉਂ?
ਹਾਂਜੀ, ਹੁਣ ਚੱਲੇ ਆ ਅਸੀਂ, ਬੱਚੇ ਹੈਗੇ ਆ ਅੱਗੇ,
ਸਤਿ ਸ਼੍ਰੀ ਅਕਾਲ ਜੀ।
ਬੱਚੇ ਸਾਡੇ ਅੱਗੇ ਗਏ ਹੋਏ ਨੇ ਅੰਮਾ ਨੇ।
ਵੇਟ ਕਰ ਕਰ ਜਾਂਦੇ ਕੁੱਤਿਆਂ ਕਰਕੇ, ਕੁੱਤੇ ਬਹੁਤ ਆ ਨਾ
ਹਾਂਜੀ, ਇਹ ਸਾਹਮਣੇ ਚੌਂਕ ਆ ਗਏ ਆ, ਬੱਚੇ ਸਾਡੇ ਬਹੁਤ ਅੱਗੇ ਗਏ। ਇਧਰ ਹਾਕੀ ਦਾ ਗਰਾਊਂਡ ਆ ਗਿਆ।
ਇੱਥੇ। ਸਾਰਾ ਦਿਨ ਪਹਿਲਾਂ ਹੋ ਰਿਹਾ, ਸਾਰਾ ਦਿਨ ਪਹਿਲਾਂ ਮੈਂ ਜਾਣਾ ਸੀ, ਡਿਊਟੀ ਲੱਗੀ ਸੀ ਸੁਲਤਾਨਪੁਰ ਲੋਧੀ, ਤੇ ਬਸ ਹੁਣ ਵੀ ਕੋਈ ਪਤਾ ਨਹੀਂਗਾ, ਤਾਂ ਹੀ ਰੈਡੀ ਹੋ ਕੇ ਆਇਆ, ਨਹੀਂ ਅਦਰਵਾਈਜ਼ ਤਾਂ ਟੀ-ਸ਼ਰਟ ਲੋਅਰ ਪਾ ਕੇ ਵੀ ਆ ਜਾਂਦੇ ਯਾਰ।
ਇਹ ਡਿਊਟੀ ਲੱਗੀ ਹੋਈ ਸੀ, ਇਹਨਾਂ ਨੇ ਜਾਣਾ ਸੀ ਕਿਤੇ, ਪਰ ਹਜੇ ਤੱਕ ਅਫਸਰ ਦਾ ਫੋਨ ਹੀ ਨਹੀਂ ਆਇਆ ਹੈਗਾ, ਤੇ ਤਾਂ ਕਰਕੇ ਅਸੀਂ ਗੁਰਦੁਆਰਾ ਸਾਹਿਬ ਜਾਣਾ ਸੋਚਿਆ ਹੋਇਆ ਸੀ, ਅਸੀਂ ਉੱਧਰ ਵੀ ਨਹੀਂ ਗਏ ਹੈਗੇ। ਛੁੱਟੀ ਸਾਡੀ ਐਂ ਖਰਾਬ ਹੋ ਗਈ ਸਾਰੀ ਵੇਟ ਕਰਦਿਆਂ ਕਰਦਿਆਂ ਦੀ।
ਹੋਰ ਹੁਣ ਵੀ ਕਿੰਨੇ ਵੱਜ ਗਏ? ਹੁਣ 3 ਵੱਜ ਗਏ ਮੈਨੂੰ ਲੱਗਦਾ ਹਨਾ, 3:30 ਹੋ ਗਏ।
ਹਾਂ,
ਫੋਨ ਆ ਸਕਦਾ ਹੁਣ ਵੀ, ਕੋਈ ਵੱਡੀ ਗੱਲ ਨਹੀਂ ਹੈਗੀ, ਤਾਂ ਹੀ
ਇੱਧਰ ਤੇ ਜਾਣਾ।
ਬਸ। ਹਾਂ, ਇੱਥੇ ਲੰਘ ਚੱਲਦੇ ਆਪਾਂ, ਆ ਜਾਓ। ਕੋਈ ਨਾ ਕੋਈ ਤਾਂ ਦੁਕਾਨ ਖੁੱਲੀ ਹੋਊਗੀ।
ਬੱਚੇ ਗੁਰਮੇਹਰ ਹੁਣ ਕਿੱਥੇ ਆ?
ਬੱਚੇ ਉੱਧਰ ਦੀ ਚਲੇ ਗਏ ਹੋਣਗੇ, ਉਹ ਸਾਈਕਲ ਤੇ ਸੀਗਾ ਤਾਂ ਉੱਧਰ ਦੀ ਗਏ ਹੋਣਗੇ। ਆਪਾਂ ਇੱਧਰ ਹੀ ਚਲੇ ਜਾਣਾ, ਆ ਜਾਓ। ਆ ਦੇਖੋ, ਦੋ ਚਾਰ ਦੁਕਾਨਾਂ ਹਾਲੇ ਵੀ ਖੁੱਲੀਆਂ ਨੇਗੀਆਂ।
ਦੁਕਾਨਾਂ ਸਾਰੀਆਂ ਬੰਦ ਨੇ, ਇੱਕ ਦੋ ਦੁਕਾਨਾਂ ਹੀ ਖੁੱਲੀਆਂ ਨੇ।
ਸਾਰੀਆਂ ਬੰਦ, ਸਾਰੀਆਂ ਬੰਦ।
ਬੂਟਾ ਬੂਟਾ ਵੀ ਕੰਮ ਚੱਲ ਰਿਹਾ ਹਾਂ। ਫਰਸ਼ ਲਾ ਰਿਹਾ ਮੈਨੂੰ ਲੱਗਦਾ ਦੁਬਾਰਾ। ਪਨੀਰ ਵਾਲੀਆਂ ਨਾ ਕਰਿਓ, ਵੈਜ ਹੀ ਕਰ ਤੇ ਚਾਰ ਬਰਗਰ ਕਰ ਦਿਓ। ਚਾਰ ਸਿੰਪਲ, ਹਾਂ ਵੈਜ ਹੀ ਕਰਿਓ ਬਰਗਰ। ਠੀਕ ਹੈ। ਇੱਕ ਹੋਰ ਲਾ ਲੈਣੀ ਸੀਗੀ ਹੈਂ। ਹੁਣ ਅਸੀਂ ਕੀਤਾ ਸਪਰਿੰਗ ਰੋਲ ਤੇ ਬਰਗਰ, ਤੇ ਇੱਥੇ ਬੈਠ ਕੇ ਖਾਵਾਂਗੇ, ਇੱਥੇ ਬਾਹਰ ਹੀ ਹੈ ਜਗ੍ਹਾ ਬੈਠਣ ਲਈ। ਜੇ ਘਰੇ ਲੈ ਕੇ ਜਾਂਦੇ ਫਿਰ ਗੱਲ ਜੀ ਬਣਦੀ ਨਹੀਂ ਹੈਗੀ, ਤੁਹਾਨੂੰ ਪਤਾ ਜਾਂਦੇ ਜਾਂਦੇ ਅੱਧਾ ਸਮਾਨ ਠੰਡਾ ਹੁੰਦਾ, ਫਿਰ ਉੱਥੇ ਪਲੇਟਾਂ ਜਿਹੀਆਂ ਲਾਓ, ਇੱਥੇ ਕੰਮ ਨਿਬੇੜ ਜਾਂਗੇ।
ਇਹ ਆਊਟ। ਸਕੋਰ ਕਿੰਨੇ?
ਹੈਂ,
ਸਕੋਰ
ਹੋਰ ਤਾਂ ਚੱਲੀ ਜਾਂਦਾ, ਆਪਣੀ ਪਲੇਟ ਹਲੇ ਆਈ ਨਹੀਂ, ਥੋੜਾ ਲੱਗੂ ਟਾਈਮ।
ਜ਼ਹਿਰ ਜਾਰ ਕੇ ਡੋਲੀ।
ਉਹ ਕੀਤਾ ਇੰਨਾ ਕੁ ਟਾਈਟ ਕਰਤਾ ਇਹਨੂੰ।
ਡਿੱਗਣਾ ਪਾਏ।
ਗੈਸ ਨਿਕਲ ਜੂ।
ਸਵਾਦ ਬਣਿਆ ਬਰਗਰ? ਢਿੱਡ ਭਰੇ ਨਹੀਂ ਹੈਗਾ ਜ਼ਿਆਦਾ ਖਾ ਕੇ? ਹੈਂ, ਪਹਿਲਾਂ ਕੀ ਖਾਧਾ ਸੀ ਭਲਾ? ਪਹਿਲਾਂ ਸਪਰਿੰਗ ਰੋਲ ਖਾਧੇ ਸੀਗੇ, ਉੱਤੋਂ ਦੀ ਹੁਣ ਬਰਗਰ ਸਿੱਟ ਲਏ, ਢਿੱਡ ਨਹੀਂ ਭਰਦਾ ਇੰਨੇ ਨਾਲ?
ਆਪਾਂ ਸਵਾਦ ਦੇਖਿਓ ਸਪਰਿੰਗ ਰੋਲ ਦਾ।
ਸਵਾਦ ਹੀ ਦੇਖਿਆ।
ਅਸੀਂ ਤੁਸੀਂ ਨਹੀਂ, ਅਸੀਂ ਖਾਧੇ, ਅਸੀਂ ਸਵਾਦ ਦੇਖਿਆ।
ਸਵਾਦ ਹੀ ਦੇਖਿਆ ਕਹਿੰਦੇ।
ਖਾ ਕੇ ਸਵਾਦ ਹੀ ਪਤਾ ਚੱਲਦਾ।
ਅਸੀਂ ਅੱਧੀ ਅੱਧੀ ਪਲੇਟ ਖਾਧੀ ਆ।
ਹਾਂਜੀ, ਕਾਫੀ ਬਹੁਤ ਜ਼ਿਆਦਾ ਗਰਮ ਸੀਗੀ, ਅਸੀਂ ਨਾਲ ਹੀ ਲੈ ਕੇ ਤੁਰ ਪਏ ਤੇ ਸਾਤੋਂ ਪੀਤੀ ਨਹੀਂ ਗਈ ਉੱਥੇ, ਕਿਉਂਕਿ ਸਾਨੂੰ ਬਹੁਤ ਟਾਈਮ ਹੋ ਗਿਆ ਸੀਗਾ ਵੇਟ ਕਰਦੇ ਨੂੰ, ਠੰਡੀ ਹੋਊਗੀ, ਪਰ ਹੋਈ ਨਹੀਂ, ਕਿਉਂਕਿ ਉੱਥੇ ਹੋਰ ਵੀ ਸਾਡੇ ਵਰਗੇ ਖੜੇ ਸੀ ਵਿਚਾਰੇ, ਉਹਨਾਂ ਨੇ ਵੀ ਬਹਿ ਕੇ ਖਾਣਾ ਪੀਣਾ ਸੀ, ਉਹਨਾਂ ਨੇ ਵੀ ਬਹਿ ਕੇ ਖਾਣਾ ਪੀਣਾ ਸੀਗਾ, ਤਾਂ ਕਰਕੇ ਅਸੀਂ ਤੁਰ ਪਏ।
ਕਸਟਮਰ ਆ ਗਏ ਸੀਗੇ ਹੋਰ ਉਹਨਾਂ ਕੋਲੇ। ਬਹੁਤ ਜ਼ਿਆਦਾ ਗਰਮ ਆ, ਦੁਬਾਰਾ ਬਣਾ ਲਾਂਗੇ।
ਤੇ ਹੁਣ ਅਸੀਂ ਚੱਲੇ ਆ ਲੇਕ ਤੇ, ਤੇ ਜਦੋਂ ਜਦੋਂ ਠੰਡੀ ਹੋ ਜੂਗੀ, ਇਹ ਵੀ ਕੱਪ ਬਹੁਤ ਸੋਹਣਾ, ਦੇਖੋ ਕੱਪ ਕਿੰਨਾ ਸੋਹਣਾ। ਜਦੋਂ ਠੰਡੀ ਹੋ ਜੂਗੀ ਲੇਕ ਤੇ ਜਾ ਕੇ ਆਵਾਂਗੇ। ਬੱਚੇ ਬਹੁਤ ਟਾਈਮ ਦੇ ਕਹਿੰਦੇ ਸੀ ਲੇਕ ਤੇ ਜਾਣ ਨੂੰ। ਤੇ
ਇੱਕ ਪਤਾ ਕੀ ਹੈ, ਇਹ ਠੰਡੀ ਕਿਉਂ ਨਹੀਂ ਹੋ ਰਹੀ ਹੈਗੀ? ਕਿਉਂਕਿ ਉੱਪਰੋਂ ਵੀ ਕਵਰ ਆ, ਇਹ ਹਵਾ ਨਹੀਂ ਲੱਗ ਰਹੀ ਹੈਗੀ ਇਹਨੂੰ, ਤਾਂ ਨਹੀਂ ਛੇਤੀ ਠੰਡੀ ਹੋ ਰਹੀ ਆ। ਉਹ ਲਾ ਦਾਂਗੇ ਆਪਾਂ ਕਵਰ ਜਿਆਦਾ, ਫਿਰ ਵੀ ਛੇਤੀ ਠੰਡੀ ਹੋ ਜਾਏ ਥੋੜੀ ਇਹ।
ਅਸੀਂ ਕਿਤੇ ਬਾਹਰੋਂ ਵੈਸੇ ਕੌਫੀ ਕਦੇ ਪੀਤੀ ਨਹੀਂ ਹੈਗੀ, ਚਾਹ ਵਗੈਰਾ ਤਾਂ ਪੀ ਲੈਂਦੇ ਹੁੰਨੇ ਆ, ਅੱਜ ਪਹਿਲੀ ਵਾਰੀ ਕੌਫੀ ਬਾਹਰ ਪੀਤੀ ਆ।
ਉਹ ਵੀ ਐ ਵੀ ਤੁਰੇ ਜਾਂਦੇ ਜੇ ਕਿਤੇ ਜਾਂਦੇ ਹੋਈਏ।
ਆ ਕੱਪ ਦਾ ਚਾਹ ਹੀ ਬਹੁਤ ਆ। ਬੱਚੇ ਉਹ ਅੱਗੇ ਆ ਕੇ ਖੜ ਗਏ। ਮੌਸਮ ਅੱਜ ਵਧੀਆ, ਧੁੱਪ ਵੀ ਨਿਕਲੀ ਹੋਈ ਆ ਤੇ ਉਦਾਂ ਵੀ ਠੀਕ ਆ, ਹਵਾ ਵੀ ਨਹੀਂ ਚੱਲਦੀ ਹੈਗੀ। ਉਹ ਸਾਹਮਣੇ ਬੱਚੇ ਹਾਕੀ ਖੇਡਦੇ ਨੇ, ਹਾਕੀ ਗਰਾਊਂਡ ਆ।
ਪਰ ਐ ਵੀ ਇਹ ਕ੍ਰਿਕਟ ਖੇਡਣ ਲੱਗੇ ਪਏ ਨੇ, ਹਾਕੀ ਗਰਾਊਂਡ ਆ ਵੈਸੇ ਇਹ।
ਇਧਰ ਹਸਪੀਟਲ ਆ ਜਾਂਦਾ ਸਾਹਮਣੇ। ਅੱਜ ਹਸਪੀਟਲ ਬੰਦ ਹੋਊਗਾ ਕਿਉਂਕਿ ਅੱਜ ਐਤਵਾਰ ਆ। ਐਮਰਜੈਂਸੀ ਪਰ ਖੁੱਲਾ ਹੁੰਦਾ, ਛੁੱਟੀ ਵੀ ਹੋਵੇ ਚਾਹੇ ਨਾ, ਉਹ ਖੁੱਲਾ ਹੀ ਹੁੰਦਾ, ਜਿਹਨੇ ਜਾਣਾ ਦਵਾਈ ਜਾ ਕੇ ਲੈ ਆਉਂਦਾ। ਇੱਧਰ ਵਾ ਕਾਫੀ ਪੀ ਲਈ ਨਾਲ ਹੀ।
ਆਪਣੇ ਹਸਪੀਟਲ ਵਾਲਾ ਲਾਜਪਤ ਰਾਏ ਹਸਪਤਾਲ ਲਿਖਿਆ ਹੋਇਆ। ਤੇ ਇੱਧਰ ਉਹ ਸਾਹਮਣੇ ਯੋਗਾ ਕਰਨ ਵੀ ਆ ਗਏ। ਨੇੜੇ ਦਿਖਾ ਰਹੀ ਹਾਂ ਤੁਹਾਨੂੰ ਮੈਂ, ਇੱਕ ਮਿੰਟ। ਉਹ ਦੇਖੋ ਜੀ ਸਾਹਮਣੇ ਯੋਗਾ ਕਰਦੇ ਨੇ, ਯੋਗਾ ਕਰਨ ਆਏ ਹੋਏ ਨੇ।
ਉੱਥੇ ਜਾ ਕੇ ਬਣਾਉਣਾ, ਉੱਥੋਂ ਵਧੀਆ ਹੋ ਜੂਗੀ ਨੇੜੇ।
ਫਿਰ ਹੁਣ ਪੀਣ ਲੱਗਿਆ ਕੋਕ, ਬੋਤਲ ਨਾਲ, ਬੋਤਲ ਦੇ ਨਾਲ ਚਾਹ ਵਾ, ਨਾਲ ਹੀ ਲਈ ਫਿਰਦਾ ਘੁੱਟ ਕੁ। ਹੁਣ ਖਾਲੀ ਹੋਈ ਆ,
ਚਿੱਟੇ ਨੇ ਇਹਨੂੰ ਡਸਟਬਿਨ ਚ ਪਾਈ ਕਿਤੇ।
ਇਹ ਨਾਲ ਹੀ ਫੜ ਲਾ।
ਇਹ ਚ ਪਾ ਲਾ ਪਿੱਛੇ ਹੁੱਡੀ ਦੇ ਵਿੱਚ ਰੱਖ ਲਾ, ਹੁੱਡੀ 'ਚ ਰੱਖ ਲਾ ਪਿੱਛੇ, ਹੁੱਡੀ 'ਚ ਰੱਖ ਲਾ ਪਿੱਛੇ, ਉੱਥੇ ਜਾ ਕੇ ਡਸਟਬਿਨ 'ਚ ਪਾ ਦੇ।
ਆਈ ਫੜ ਲੈਣਾ ਮੈਂ।
ਉਹ ਪਤਾ ਨਹੀਂ ਲੱਗਣਾ ਇਹ ਕਿਹੜਾ ਦੇਖਣੀ ਹੈ ਯਾਰ,
ਨਹੀਂ ਉੱਥੇ ਵੀ ਆਉਣੀ ਸੀ ਇਹ, ਨਿੱਕ ਕੀ ਹੁੰਦਾ ਹੁਣ ਲੱਗਿਆ ਸੀ ਹੈ।
ਪਤਾ ਨਹੀਂ ਲੱਗਣਾ। ਚਲ ਬਸ
ਹਾਂਜੀ, ਸਾਹਮਣੇ ਆ ਗਿਆ ਗੋਲਫ ਸਟੇਡੀਅਮ। ਹਾਂਜੀ, ਹੁਣ ਅਸੀਂ ਲੇਕ ਤੇ ਪਹੁੰਚ ਚੁੱਕੇ ਆ। ਸਾਹਮਣੇ ਲੇਕ ਹੀ ਆ ਤੇ ਬੱਚਿਆਂ ਨੂੰ ਮਾੜਾ ਮੋਟਾ ਘੁਮਾ ਕੇ ਫਿਰ ਵਾਪਸ ਚੱਲਾਂਗੇ।
ਜੇ ਅਸੀਂ ਲੇਕ ਤੇ ਆਏ ਆ ਘੁੰਮਣ, ਇੱਥੇ ਕਾਫੀ ਟਾਈਮ ਬਾਅਦ vlog ਪਾ ਰਹੇ ਆ ਅੱਜ, ਮਤਲਬ ਹਫਤਾ ਹੀ ਹੋ ਗਿਆ ਆਪਣਾ vlog ਪਾਏ ਨੂੰ।
ਠੰਡ ਕਰਕੇ vlog ਨਹੀਂ ਪਿਆ ਹੈਗਾ, ਠੰਡ ਬਹੁਤ ਸੀਗੀ।
ਹਾਂ, ਕਿਉਂਕਿ ਘਰੇ ਹੀ ਸੀਗੇ, ਜ਼ਿਆਦਾ ਕਿਤੇ ਗਏ ਨਹੀਂ, ਫਿਰ ਰੋਜ਼ ਰੋਜ਼ ਉਹੀ ਜੇ ਘਰ ਦੇ ਪਾਈਏ ਤਾਂ ਪਸੰਦ ਨਹੀਂ ਕਰਦੇ ਹੈਗੇ, ਤਾਂ ਕਰਕੇ ਅਸੀਂ ਪਾਇਆ ਹੀ ਨਹੀਂ। ਬਾਕੀ ਤੁਸੀਂ ਦੱਸਿਓ ਵੀ ਪਾ ਦਿਆ ਕਰੀਏ ਜੇ ਘਰੇ ਵੀ ਹੋਇਆ ਕਰੀਏ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਮਤਲਬ ਅਲੱਗ-ਅਲੱਗ ਹੋਵੇ। ਰੋਜ਼ ਠੰਡ ਕਰਕੇ ਕਿਤੇ ਗਏ ਨਹੀਂ, ਘਰੇ ਹੀ ਬੈਠੇ ਸੀ। ਅੱਜ ਅਸੀਂ ਲੇਕ ਤੇ ਆਏ, ਇੱਥੇ ਲੇਕ ਵੀ ਬਣੀ ਹੋਈ ਹੈਗੀ। ਤੇ
ਜਿੱਦ ਕਰ ਰਹੇ ਸੀ ਬੱਚੇ ਸਾਨੂੰ ਲੈ ਕੇ ਜਾਓ, ਲੈ ਕੇ ਜਾਓ ਸਵੇਰ ਦੇ।
ਸ਼ਾਮ ਦੇ ਟਾਈਮ ਕਾਫੀ ਪਬਲਿਕ ਆਉਂਦੀ ਆ ਦੇਖਣ ਲਈ। ਬਾਕੀ ਝੂਲੇ ਝਾਲੇ ਬਹੁਤ ਲੱਗੇ ਹੋਏ ਆ ਕਿ ਦਿਖਾਉਂਦੇ ਆ। ਪਿੱਛੇ ਇੱਧਰਲੇ ਪਾਸੇ ਗੋਲਫ ਕੋਰਸ ਆ, ਮੈਂਬਰਸ਼ਿਪ ਵਾਲੇ ਜਾ ਸਕਦੇ ਹੈਗੇ। ਇੱਧਰ ਬੱਚੇ ਖੇਡ ਰਹੇ ਆ। ਬਾਕੀ ਆ ਸਕੇਟਿੰਗ ਵਾਲਾ ਬਣਿਆ ਹੋਇਆ ਦੇਖੋ ਇੱਧਰ। ਇੱਧਰ ਸਾਹਮਣੇ ਲੇਕ ਆਈ, ਉਹ ਦੇਖੋ ਮੱਛੀਆਂ ਨੂੰ ਆਟਾ ਉਟਾ ਪਾਉਂਦੇ ਆ ਲੋਕ ਇੱਥੇ, ਬ੍ਰੈਡ ਵਗੈਰਾ। ਇੱਧਰ ਆਪਣੇ ਪਾਰਕ ਬਣਿਆ ਹੋਇਆ ਬੱਚਿਆਂ ਵਾਸਤੇ, ਝੂਲੇ ਝਾਲੇ ਲੱਗੇ ਹੋਏ ਹੈਗੇ ਇੱਧਰ। ਉਹ ਉੱਧਰ ਬੱਤਕਾਂ ਵਗੈਰਾ ਵੀ ਹੈਗੀਆਂ ਅੰਦਰ ਤੇ ਖਰਗੋਸ਼ ਰੱਖੇ ਹੋਏ ਆ। ਆਹ ਦੇਖੋ ਕਿੱਥੇ ਬੱਚੇ ਲਾਦਾ ਪਾਰਕ। ਓਏ ਆ ਜਾਓ, ਭੱਜ ਕੇ ਆ ਜਾਓ।
ਚੀਕਾਂ ਮਾਰਦੇ ਆਉਂਦੇ ਨੇ ਉਹ
ਓਏ ਬੱਤਕਾਂ ਨੂੰ ਪਾਉਂਦੇ ਆ ਕੁਛ ਨਾ ਕੁਛ ਮੱਛੀਆਂ ਨੂੰ।
ਬੱਤਖਾਂ ਜੀਆਂ ਇੱਧਰ ਦੀ ਚੱਲਦੇ ਵੜਦੇ ਹਨ।
ਇੱਧਰ ਹੀ ਚੱਲਦੇ ਆ ਪਹਿਲਾਂ, ਆ ਜਾਓ। ਇਹਨੂੰ ਹੱਥ ਨਾ ਲਾਇਓ ਕਿਸੇ ਨੂੰ ਵੀ, ਠੀਕ ਆ? ਕਰੰਟ ਹੋ ਸਕਦਾ ਇਹਦੇ। ਉਧਰ ਵੀ ਨੀ ਲਾਉਣਾ ਹੈਗਾ ਹੱਥ, ਠੀਕ ਆ? ਸਾਹਮਣੇ ਨੂੰ ਵੀ ਹੱਥ ਨੀ ਲਾਉਣਾ ਹੈਗਾ ਗਰਿੱਲ ਨੂੰ।
ਤੇ ਲੱਗੀ ਪਈ ਹੈ।
ਹੱਥ ਲਾਏ ਹੋ ਰਹੇ ਨੇ ਮੇਰੇ ਮੂੰਹ ਤੇ।
ਹਾਂਜੀ, ਆ ਦੇਖੋ ਦੇਖੋ, ਕਿੰਨਾ ਰੌਲਾ ਪਾਉਂਦੀਆਂ ਨੇ।
ਕਿੰਨੇ ਰੌਲਾ ਪਾਉਂਦੇ ਲੋਕ, ਪਾਉਂਦੇ ਆ ਨਾ, ਖਾਣ ਨੂੰ ਦਿੰਦੇ ਆ ਇਹਨਾਂ ਨੂੰ।
ਤੁਹਾਨੂੰ ਪਤਾ ਕੁਛ ਲੋਕ ਇਹਨਾਂ ਨੂੰ ਖਾਣ ਨੂੰ ਪਾਉਂਦੇ ਨੇ ਬ੍ਰੈਡ ਵਗੈਰਾ, ਤੇ ਫਿਰ ਰੌਲਾ ਲੜਦੀਆਂ ਵੀ, ਰੌਲਾ ਵੀ ਪਾਉਂਦੀਆਂ ਨੇ।
ਇਹਨਾਂ ਨੂੰ ਖਾਣ ਨੂੰ ਦਿੰਦੇ ਆ ਲੋਕ, ਇਸ ਕਰਕੇ ਫਿਰ ਰੌਲਾ ਬਹੁਤ ਪਾਉਂਦੀਆਂ ਨੇ। ਹਾਂ, ਆ ਲੇਕ ਦਿਖਾ ਦੇ ਇੱਧਰ।
ਹੁਣ ਤਾਂ 10-15 ਕੁ ਮਿੰਟ ਘੁੰਮਾਂਗੇ, 10-15 ਕੁ ਮਿੰਟ ਘੁੰਮਾਂਗੇ ਆਸੇ ਪਾਸੇ।
ਇੱਥੇ ਵੋਟਿੰਗ ਵਗੈਰਾ ਵੀ ਹੁੰਦੀ ਹੈ ਸ਼ਾਮ ਦੇ ਟਾਈਮ, ਪਰ ਸੈਟਰਡੇ ਸੰਡੇ ਨਹੀਂ ਹੁੰਦੀ ਮੈਨੂੰ ਲੱਗਦਾ ਹਨਾ।
ਇੱਥੇ ਪੀਂਘ ਪੂੰਘ ਝੂਟ ਲੈਣਗੇ।
ਇੱਧਰਲੇ ਸਾਈਡ ਇੱਧਰ ਹੁੰਦੀ ਹੈ VOTING ਤਾਂ, ਪਰ ਛੋਟੇ ਉੱਥੇ ਘੱਟ ਪਾਣੀ 'ਚ। ਇੱਧਰ ਇਹ ਚੱਲਿਆ ਹੁਣ ਝੂਲੇ ਲੈਣ, ਝੂਲੇ ਲੈਣ ਚੱਲਿਆ।
ਪੀਂਘ ਝੂਟ ਕੇ
ਮੰਮਾ ਲੈ ਰਹੇ ਨੇ ਪਹਿਲਾਂ।
ਅੱਛਾ, ਇਹ ਟੁੱਟ ਗਿਆ, ਇਹ ਟੁੱਟ ਵੀ ਸਕਦੀ ਆ, ਰਬੜ ਹੀ ਆ ਥੱਲੇ।
ਟੁੱਟ ਕੇ ਥੱਲੇ ਜਾਊਂ ਮੈਂ।
ਇਹ ਕਿਹੜਾ ਬਾਲੀ ਥੱਲੇ ਆ।
ਉਹ ਥੱਲੇ ਪਈ ਹੋਈ ਇੱਟਾਂ ਦੇ ਉੱਤੇ।
ਹਾਂ, ਉੱਪਰ ਵੀ ਉਹੀ ਆ।
ਪਰੇ ਹੋ ਜਾ।
ਭਾਰ ਵੀ ਬਹੁਤ ਨੇ।
ਹਾਂ,
ਓਏ,
ਮਹਾਵੀਰ ਗੱਡੀ ਪੀਂਘ ਲੈਣ ਦੇਖ, ਸੱਟ ਨਾ ਖਾ ਲਈ ਹੁਣ, ਥੱਲੇ ਪੈਰ ਨਾ ਲਾਈ, ਜਰਾਬਾਂ ਗੰਦੀਆਂ ਹੋਣਗੀਆਂ।
ਮੈਂ ਵੀ ਮਗਰ ਨੂੰ ਜਾਏਗਾ ਮਗਰ।
ਇਹ ਬਹੁਤ ਵੱਡੀ ਲੈਂਦਾ। ਇਹ ਉੱਥੇ ਝੂਟਾ ਬੜਾ ਵੱਡਾ ਲੈਂਦਾ।
ਦੇਖੋ VOTING ਹੁੰਦੀ ਹੈ ਇੱਥੇ, ਟਾਈਮ ਲਿਖਿਆ ਹੋਇਆ VOTING ਦਾ, ਸਰਦੀਆਂ ਤੇ ਗਰਮੀਆਂ ਦਾ ਅੱਡ ਅੱਡ ਟਾਈਮ ਆ। ਆਹ ਬੋਟ ਖੜੀ ਆ, ਇੱਕ ਅੱਧੀ ਬੋਟ ਹੋਊ, ਇਹਦੇ ਵਿੱਚ ਹੀ ਕਰਾਉਂਦੇ ਹੈਗੇ। ਇਹ ਕਾਫੀ ਉੱਪਰ ਦੀ, ਉਹ ਉੱਧਰ ਦੀ, ਉੱਧਰੋਂ ਉੱਪਰ ਦੀ ਘੁੰਮ ਕੇ ਆਉਂਦੀ ਆ। ਇਹਦੇ ਜਿਹੜੇ ਦਰਖਤ ਨੇ, ਇਹਦੇ ਉੱਪਰ ਦੀ ਘੁੰਮ ਕੇ ਆ ਜਾਂਦੀ ਹੈ ਇਹ। ਉਹ 500 ਮੀਟਰ ਦਾ ਹੋਊਗਾ ਇਹ ਪੂਰਾ ਚੱਕਰ। ਆਪ ਹੀ ਚਲਾਉਣੀ ਪੈਂਦੀ ਆ ਪੈਡਲ ਮਾਰ ਕੇ ਬੋਟ ਇਹ। ਆ ਦੇਖੋ, 5 ਰੁਪਏ ਲੈਂਦੇ ਨੇ ਇੱਕ ਬੰਦੇ ਦੇ। ਉਹ ਉੱਪਰ ਵੀ ਜਾ ਕੇ ਆਵਾਂਗੇ, ਝੂਲਾ ਬਣਿਆ ਹੋਇਆ ਉਹ ਦੇਖੋ ਸਾਹਮਣੇ, ਬੱਚੇ ਉਹਦੇ ਤੇ, ਉਹ ਦੇਖੋ ਉੱਤਰ ਉਧਰੋਂ, ਜਿਵੇਂ ਰਿਸ਼ੀਕੇਸ਼ ਨਹੀਂ ਬਣਾਇਆ ਹੈਗਾ ਲక్ష్ਮਣ ਝੂਲਾ ਕਹਿੰਦਾ ਜਿਹਨੂੰ, ਉਵੇਂ ਸਵਿੰਗ ਕਰਦਾ ਇਹ, ਜੰਪ ਕਰਦਾ, ਹਿਲਦਾ ਜਦੋਂ ਆਪਾਂ ਉੱਪਰ ਦੀ ਲੰਘਦੇ ਆ ਇਹਦੇ।
ਚਲਿਏ, ਪੀਂਘ ਝੂਟ ਕੇ ਕੁਛ ਹੋਰ ਹੀ ਹੋ ਗਿਆ।
ਕਿੱਥੇ ਚੱਲੀਏ? ਰੁਕ ਜਾਓ 2 ਮਿੰਟ, ਠੀਕ ਹੋ ਜਾਊਗਾ। ਹਲੇ ਉੱਪਰ ਜਾ ਕੇ ਆਵਾਂਗੇ ਆਪਾਂ, ਉਹ ਝੂਲੇ ਤੇ ਵੀ ਜਾ ਕੇ ਆਵਾਂਗੇ। ਇਹਨਾਂ ਦੇ ਜਿਰਾਫ ਵਗੈਰਾ ਤੇ ਵੀ ਚੜ੍ਹਨਾ, ਉਹ ਚੜ੍ਹਨਾ ਜਿਰਾਫ ਤੇ, ਸ਼ੇਰ ਤੇ।
ਚਲੋ
ਹੁਣ ਕਰ ਲਓ ਮਸਤੀ, ਖਰਗੋਸ਼ ਦੇਖ ਕੇ ਹੀ ਆ।
ਇਹ ਚੜਦਾ ਹੁੰਦਾ ਸੀ ਪਹਿਲਾਂ।
ਚਲੋ ਉਧਰ ਖਰਗੋਸ਼
ਚਲੋ।
ਆ ਜਾ।
ਵੀ ਨੇ ਅੱਜ,
ਇੱਧਰ ਹੁਣ ਖਰਗੋਸ਼ ਨੇ ਇੱਧਰ ਰੱਖੇ ਹੋਏ ਆ ਲੇਕ ਤੇ ਹੀ। ਬੱਚੇ ਕਹਿੰਦੇ ਖਰਗੋਸ਼ ਦੇਖਣੇ ਆ।
ਪਹਿਲਾਂ ਮੈਂ ਕੱਲਾ ਆਹ ਵਾਲਾ ਹੁੰਦਾ ਸੀ ਨਾ ਸੈੱਲ ਜਿਹਾ, ਹੁਣ ਆਹ ਨਵਾਂ ਬਣਾਤਾ।
ਇਹੋ ਜਿਹੇ ਲੱਗਦੇ, ਨਵਾਂ ਬਣਾਤਾ।
ਕਿੰਨੇ ਖਰਗੋਸ਼ ਅੰਦਰ ਬੈਠੇ ਨੇ।
ਉਹ ਲੈ,
ਇੱਥੇ ਨਾ ਨੂਰਪੁਰ ਤੋਂ ਪਹਿਲਾਂ ਖਰਗੋਸ਼ ਦੇ ਗਏ ਸੀ ਮਾਮਾ ਜੀ ਹੁਣੀ ਇਹ ਦੋ, ਤੇ ਇਹ ਬੱਚੇ ਵੀ ਤੰਗ ਤੁੰਗ ਕਰਦੇ ਸੀ, ਬਾਕੀ ਉਹਨਾਂ ਨੂੰ ਕੀ ਖਵਾਉਣਾ ਸੀ, ਉਹਦਾ ਵੀ ਪ੍ਰੋਬਲਮ ਸੀਗੀ, ਇਸ ਕਰਕੇ ਫਿਰ ਅਸੀਂ ਇੱਥੇ ਛੱਡ ਗਏ ਸੀਗੇ ਉਹਨਾਂ ਨੂੰ।
ਦੇਖੋ ਛੋਟੇ ਛੋਟੇ ਬੱਚੇ ਵੀ ਆ, ਛੋਟੇ ਛੋਟੇ ਬੱਚੇ ਹੋਏ ਆ ਮੁਝੇ
ਹੈਂ, ਹਾਂ, ਛੋਟੇ ਛੋਟੇ ਬੱਚੇ ਵੀ ਨੇ ਆਹ ਦੇਖੋ ਹੁਣ, ਪਰ ਸਾਨੂੰ ਪਤਾ ਨਹੀਂ ਹੈਗਾ ਵੀ ਉਹ ਕਿਹੜੇ ਸੀ ਜਿਹੜੇ ਛੱਡ ਕੇ ਗਏ ਸੀਗੇ।
ਸਾਰਾ ਪਾਣੀ ਗੰਦਾ ਹੋਇਆ ਪਿਆ ਆ।
ਹਾਂ, ਪਾਣੀ ਤਾਂ ਬਹੁਤ ਗੰਦਾ ਹੋ ਗਿਆ ਹੁਣ। ਫਿਰ ਐ ਨਾ ਵੀ ਸਰਦੀਆਂ 'ਚ ਬੋਟਿੰਗ ਵਗੈਰਾ ਕੋਈ ਕਰਦਾ ਹੀ ਨਹੀਂ ਹੁਣ ਮੈਨੂੰ ਲੱਗਦਾ, ਕਿਉਂਕਿ ਹਾਂ ਮੈਂ ਹਾਂ ਬਸ ਸਫਾਈ ਹੁਣ ਕਰਨਗੇ ਨਾ ਅੱਗੇ।
ਕਰਦੇ ਤਾਂ ਹੁਣੇ, ਪਰ ਅੱਜ ਸੰਡੇ ਆ ਤਾਂ ਮੰਦ ਵੀ ਆ।
ਪੱਤੇ ਪੁੱਤੇ ਪੱਤ ਚੜ ਕਰਕੇ ਨਾ ਪੱਤੇ ਬਹੁਤ ਚੜ ਜਾਂਦੇ ਹੈਗੇ, ਪੱਤੇ ਝੜਨ ਕਰਕੇ ਫਿਰ ਉਹ ਸਫਾਈ ਕਿੱਥੇ ਹੁੰਦੀ ਹੈ ਇਹਦੀ, ਇਕੱਠੀ ਸਫਾਈ ਕਰਦੇ ਆ ਫਿਰ ਉਸ ਤੋਂ ਬਾਅਦ ਜਦੋਂ।
ਬੱਚੇ ਬਹੁਤ ਆਏ ਹੋਏ ਆ, ਸਾਰੇ ਬੱਚੇ ਪੀਂਘਾਂ ਦੇ ਦੁਆਲੇ ਖੜੇ ਆ।
ਹਾਂ, ਕਿੰਨੇ ਆ ਗਏ, ਬਸ ਉਹ ਆਪਦੀ ਡਿਊਟੀ ਕਰ ਰਹੇ ਨੇ ਹਨਾ।
ਅੱਜ ਸੰਡੇ ਕਰਕੇ ਛੁੱਟੀ ਹੁੰਦੀ ਆ।
ਨਹੀਂ ਛੁੱਟੀ ਹੁੰਦੀ ਆ,
ਹਾਂ,
ਨਹੀਂ, ਕਈਆਂ ਨਹੀਂ ਹੁੰਦੀ ਆ।
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਦੇਖੋ ਇੱਥੇ ਪੱਥਰਾਂ ਦਾ ਬਾਂਦਰ ਬਣਾਇਆ ਹੋਇਆ, ਕਿੰਨਾ ਵਧੀਆ ਲੱਗਦਾ ਦੇਖੋ।
ਹਾਂਜੀ, ਆਹ ਹੁਣ ਝੂਲਾ ਬਣਿਆ ਹੋਇਆ, ਇਹਦੇ ਉੱਪਰ ਚੜ੍ਹਨਾ ਸੀਗਾ, ਪਰ ਪਹਿਲਾਂ ਬੱਚੇ ਗਏ ਹੋਏ ਨੇ।
ਆ ਦੇਖੋ ਝੂਲੇ ਤੇ ਆਏ ਹੋਏ ਆ ਅਸੀਂ, ਵੇਟ ਕਰ ਰਹੇ ਆ ਕਿਉਂਕਿ ਇੱਥੇ ਲਿਖਿਆ ਹੋਇਆ 2-3 ਜਣਾਂ ਤੋਂ ਜ਼ਿਆਦਾ ਨਹੀਂ।
ਝੂਲਾ ਨਹੀਂ ਹੋਇਆ।
ਬਲਜਿੰਦਰ, ਮੈਂ ਕਿਹਾ 2 ਮਿੰਟ ਰੁਕ ਜਾਓ ਹਨਾ।
ਹਾਂ, ਉਹ ਅੱਗੇ ਬੱਚੇ ਗਏ ਹੋਏ ਨੇ,
ਹਾਂ, ਆਹ ਬੱਚੇ ਵੀ ਵੇਟ ਕਰ ਰਹੇ ਆ ਉੱਪਰ, ਉਹ ਅੱਗੇ ਗਏ ਹੋਏ ਨੇਗੇ। ਚਲੋ ਹੁਣ ਲੰਘ ਜਾਓ, ਤਾਂ ਅੱਗੇ ਚਲੇ ਗਏ, ਲੰਘ ਜਾਓ ਹੁਣ। ਚਲੋ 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 ਚਲੋ। ਆ ਦੇਖੋ ਆਹ ਪੂਰਾ ਨਾ ਉਹ ਸਾਈਡ ਤੇ ਉਧਰ ਆ ਨਾ, ਇੱਥੋਂ ਦੀ VOTING ਪੂਰੀ ਉੱਪਰ ਦੀ ਘੁੰਮ ਕੇ ਆਉਂਦੀ ਹੈ ਇਹਦੇ।
ਮੈਨੂੰ ਡਰ ਲੱਗਦਾ।
ਮੰਮਾ ਡਰ
ਚਲੋ ਚਲੋ, ਹਿਲਦਾ ਪੂਰਾ ਇਹ ਦੇਖੋ।
ਤੂੰ ਰਹਿ ਨਾ ਓਏ, ਹਿਲਾ ਨਾ, ਮੈਂ ਨਹੀਂ ਜਾਣਾ,
ਆਹ ਦੇਖੋ ਹਿਲਦਾ ਕਿਵੇਂ।
ਚਲਾ ਦਈਏ
ਮੈਂ ਜਾਣਾ ਹੀ ਨਹੀਂ।
ਬਲਜਿੰਦਰ ਡਰੀ ਜਾਂਦੀ ਹੈ ਜਾਣ ਦੀ ਮਾਰੀ।
ਆਪ ਸਬਸਕ੍ਰਾਈਬਰ ਗੁੱਸਾ ਹੋ ਜਾਣਗੇ।
ਪੈਰ ਵੀ ਸਲਿੱਪ ਹੋ ਸਕਦਾ, ਧਿਆਨ ਨਾਲ ਥੋੜਾ ਜਿਹਾ।
ਮੈਂ ਬਸ ਮੈਂ ਇੱਥੋਂ ਮੁੜ ਜਾਣਾ, ਟੁੱਟ ਕੇ ਹੁਣ ਹਿਲ ਜਾਊਂ,
ਨਹੀਂ ਮੁੜਨਾ, ਟੁੱਟ ਗਿਆ ਟੁੱਟ ਗਿਆ ਫਿਰ ਕੀ ਆ,
ਮਰ ਜੂ ਇਹ।
ਮਰਨਾ ਤਾਂ ਹੈਗਾ ਹੀ। ਚਲੋ ਹੁਣ ਆ ਜਾਓ, ਮੈਂ ਰੀਲ ਬਣਾ ਰਿਹਾ ਹਾਲੇ ਬਸ।
ਬਸ ਆ ਜਾ।
ਹੈਂ, ਚਲੋ ਆ ਜਾਓ ਹੁਣ।
ਨਹੀਂ ਨਹੀਂ, ਮੈਂ ਚੱਲੀ।
ਤਾਂ ਘਟ ਜਾਣਾ ਅੱਗੇ ਜਾ ਕੇ, ਤਾਂ ਘਟ ਜਾਣਾ। ਚਲੋ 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 ਚਲੋ, ਘਟ ਜਾਣਾ ਅੱਗੇ ਜਾ ਕੇ ਤਾਂ।
ਨਹੀਂ ਨਹੀਂ, ਮੈਂ ਨਹੀਂ,
ਡਰਦੀ ਸੀਗੀ ਇਹ।
ਮੈਂ ਨਹੀਂ,
ਨਹੀਂ ਕੁਝ ਹੁੰਦਾ, ਚਲੋ
ਆਹ ਲਾ ਰਿਹਾ ਮੈਂ ਮਾਵੇ।
ਡਰ ਨੂੰ ਇੱਥੇ ਕੀ ਆ, ਛੋਟੇ ਛੋਟੇ ਬੱਚੇ ਆਉਂਦੇ ਆ,
ਡਰ ਕੀ ਨਹੀਂ ਹੈਗਾ ਇੱਥੇ।
ਭਰੋਸਾ ਕੋਈ ਨਹੀਂ ਹੈਗਾ ਪਰ ਇਹਦਾ।
ਲੈ ਇੱਥੇ ਲਈ ਵਾਪਸ ਚੱਲੀਏ, ਮੁੜੋ।
ਚਲੋ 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 ਚਲੋ, ਪਰ ਚਲੋ ਬੈਠ ਤਾਂ ਹੀ ਟੁੱਟੇ ਹੋਏ ਨੇ ਸਾਰੇ। ਆਹ ਦੇਖੋ ਇਹ ਕਾਰਗਿਲ ਜਦੋਂ ਜਿੱਤੇ ਸੀ ਉਸ ਤੋਂ ਬਾਅਦ ਇਹ ਬਣਿਆ ਸੀਗਾ ਇੱਥੇ ਕਾਰਗਿਲ ਜੀ। ਇਸ ਤੋਂ ਬਾਅਦ ਪਰ ਆਇਆ ਵੀ ਇਹ ਸੀਮੈਂਟਡ ਬਣਿਆ ਸੀ, ਇਸ ਕਰਕੇ ਟੁੱਟ ਟੱਟ ਗਏ। ਆ ਦੇਖੋ ਬਾਹਾਂ ਟੁੱਟੀਆਂ ਪਈਆਂ ਕਿਸੇ ਦੀਆਂ।
ਮਾਹੀ ਨਾ ਹਟ ਜਾ,
ਆ ਦੇਖੋ
ਘਮੇਰ ਆਉਣ ਲੱਗ ਗਈ।
ਘਮੇਰਾ ਆਉਣ ਲੱਗ ਗਈ।
ਇੱਕ ਪੀਂਘ ਝੂਟੇ, ਇੱਕ ਇਹਦੇ ਉੱਪਰ ਆ ਗਈ।
ਹਾਂ, ਬੱਚੇ ਬੁੱਚੇ ਵੀ ਇੱਥੇ ਆ ਕੇ ਪਤਾ ਕੀ ਇਹਨਾਂ ਉੱਤੇ ਚੜ ਜਾਂਦੇ ਆ। ਦੇਖੋ ਮਿੱਟੀ ਨਿਕਲ ਜਾਂਦੀ ਹੈ ਫਿਰ ਥੱਲੋਂ ਸਾਰੀ। ਬੱਚੇ ਧਿਆਨ ਨਹੀਂ ਇਹਨਾਂ ਦਿੰਦੇ ਹੈਗੇ। ਬੇਟਾ ਨਾ ਉੱਪਰ ਚੜੋ, ਮਹਾਂਵੀਰ ਥੱਲੇ ਆ ਜਾ।
ਥੱਲੇ ਆ,
ਮੈਂ ਦੇਖਿਓ, ਸਮਾਈਲ ਕਰੋ।
ਬੱਚਿਆਂ ਨੇ ਕਾਫੀ ਮਸਤੀ ਕੀਤੀ ਇੱਥੇ। ਹੁਣ ਉੱਧਰ ਜਾਵਾਂਗੇ, ਉੱਧਰ ਝੂਲੇ ਝਾਲੇ ਹੈਗੇ ਨੇ। ਆ ਜਾਓ ਹੁਣ।
ਵੀਡੀਓ ਬਣਾ ਲੈਣ ਦੇ
ਕਾਹਦੀ ਵੀਡੀਓ, ਕਾਹਦੀ ਵੀਡੀਓ ਬਣ ਰਹੀ ਹੈ?
ਇੰਸਟਾ ਤੇ।
ਅੱਛਾ, ਇਹ ਕੌਣ ਨੇ? ਤੇ ਐਂ ਦੇਖ ਕੇ ਬਣਾਉਣੀ ਆ
ਹਾਂਜੀ, ਬੱਚਿਆਂ ਨੇ ਹੁਣ ਕਰ ਲਿਆ ਪੂਰਾ ਮਨੋਰੰਜਨ ਇੱਥੇ ਆਪਦਾ, ਝੂਟ ਝਾੜ ਲਈਆਂ ਪੀਂਘਾਂ।
ਕੀ
ਗੁਰਮੇਹਰ ਤਾਂ ਬਸ ਫੋਨ ਤੇ ਰਹਿੰਦਾ, ਸ਼ਾਰਟ ਬਣਾਉਂਦਾ, ਸ਼ਾਰਟ ਬਣਾਉਂਦਾ, ਸ਼ਾਰਟ ਬਣਾਉਂਦਾ।
ਮਜ਼ਾ ਆਉਂਦਾ।
ਇਹ ਉਹਦੇ ਚੜ ਕੇ ਆਇਆ,
ਇਹ ਉਦੋਂ ਚੜ ਗਿਆ ਸੀਗਾ,
ਜਿਰਾਫ ਤੇ?
ਜਿਰਾਫ ਤੇ ਚੜ ਕੇ ਆਇਆ ਮਹਾਵੀਰ।
ਬੜਾ ਲੰਬਾ ਸੀਗਾ, ਚੜ ਗਿਆ ਪਰ।
ਬਸ ਚੱਲੇ ਹੁਣ ਅਸੀਂ,
ਨਾ ਇੱਧਰ ਥੋੜੀ ਦੇਰ ਝੂਟੇ ਲੈਣਗੇ। ਉਹ ਦੇਖੋ ਉੱਧਰ ਬੱਚੇ ਹੈਗੇ ਨੇ ਹਨਾ, ਫਿਰ ਚੱਲਦੇ ਆਪਾਂ।
5 ਮਿੰਟ ਬਸ ਹੋਰ ਕਰ ਲਓ। ਕੀ ਕਰਦਾ ਦੇਖੋ ਹੁਣ ਝੂਲੇ ਦੇ ਝੂਟੇ ਲੈਣਗੇ ਹੁਣ ਗੁਰਮੇਹਰ ਤੇ ਮਹਾਵੀਰ।
ਹਾਂ।
ਗੁਰਮੇਹਰ ਵੱਡਾ ਹੋ ਗਿਆ ਥੋੜਾ ਜਿਹਾ, ਘੱਟ ਹੀ ਪੰਗੇ ਲੈਂਦਾ ਇਹ ਕੰਮਾਂ 'ਚ, ਤੇ ਮਹਾਵੀਰ ਥੋੜਾ ਛੋਟਾ ਕਰਕੇ ਉਹ ਬਸ ਭੱਜੇ ਜਾਂਦਾ ਅੱਗੇ ਅੱਗੇ ਪਾਪਾ ਨਾਲ।
ਉਹ ਦੇਖੋ ਮੈਂ ਫਰੂਟ ਦੀ ਚੇਅਰਸ ਬਣੀਆਂ ਹੋਈਆਂ
ਹਾਂਜੀ, ਆਹ ਦੇਖੋ ਫਰੂਟ ਦੀਆਂ ਚੇਅਰ ਬਣੀਆਂ ਹੋਈਆਂ ਐਪਲ ਦੀਆਂ ਨਾ।
ਉੱਧਰ, ਸਾਰੇ ਜਾਨਵਰ ਦੇ ਆ ਸਕਲਪਚਰ ਬਣੇ ਨੇਗੇ।
ਵੈਸੇ ਵਧੀਆ ਉਦਾਂ ਤਾਂ ਟਾਈਮ ਪਾਸ ਲਈ ਤਾਂ ਵਧੀਆ।
ਆਪਾਂ ਨੂੰ ਤਾਂ ਆਦਤ ਅੱਗੇ ਨੂੰ ਨੇ ਤਾਂ ਨਹੀਂ ਆਪਣਾ ਵਧੀਆ ਲੱਗ ਰਿਹਾ। ਉਹ ਕੁੱਤਾ ਪਿੱਛੇ ਪੈ ਗਿਆ ਉਹਦੇ, ਉਹ ਕੁੱਤੇ ਦੇ ਪਿੱਛੇ।
ਕਿਹਦੇ? ਜਿਵੇਂ ਮੈਂ ਕਹਿੰਦੀ ਤੇਰੇ ਪਿੱਛੇ ਮਹਾਂਵੀਰ ਪਿਆ ਹੋਇਆ,
ਉਹ ਅਲੱਗ ਗੱਲ ਆ।
ਤੇਰੇ ਪਿੱਛੇ ਮਹਾਂਵੀਰ ਪਿਆ ਹੋਇਆ।
ਲੈਣੇ ਨੀ ਝੂਟੇ ਤੂੰ?
ਨਹੀਂ, ਉਹ ਲਮਕਣ ਵਾਲੇ ਦੇ ਵਿੱਚ ਕਰੂੰ ਮੈਂ ਤਾਂ।
ਲੈ ਲਾ।
ਉਹ ਆ ਜਾ।
ਚਲ ਫਿਰ, ਚਲੋ ਚਲੋ ਫਿਰ ਕਰ, ਚਲੋ ਫਿਰ ਜਲਦੀ ਘਰੇ ਚੱਲੀਏ।
ਹਾਂ,
ਸੱਟ ਨਾ ਖਾ ਲਈ। ਤੇਜ਼ ਕਰੇਗਾ ਇਹਨੂੰ, ਤੇਜ਼ ਕਰੇਗਾ। ਪੈਰ ਹੁਣ ਨਾ ਲਾਈ ਥੱਲੇ, ਹੁਣ ਤਾਂ ਲੋੜ ਹੀ ਨਹੀਂ। ਮੈਂ ਡਿੱਗਣਾ ਬਾਈ।
ਲੱਗੇ ਲੱਗੇ ਹੋਏ ਨੇ, ਆ ਦੇਖੋ
ਟਾਈਮ ਲਮਕੂ ਪਾਪਾ
ਤਿੰਨ ਜਾਣੇ ਰਲ ਗਏ, ਪਿਓ ਪੁੱਤ ਮਸਤੀ ਕਰਦੇ ਆ।
ਵੀ ਕਰਾਂਗੇ।
ਚਲੋ ਚਲੋ, ਤੂੰ ਨਹੀਂ ਆਣਾ ਤਾਂ ਵੱਡਾ ਹੋ ਗਿਆ ਹੈ। ਚਲੋ ਆ ਜਾ ਵੀ, ਆ ਜਾ। ਮੈਂ ਵੀ ਛੇਤੀ ਕਰ
ਪੈਰ ਤੇ ਬਹਿ ਜੀ।
ਨਾ ਸੱਟ ਲੱਗੋ ਤੇ ਪੈਰ ਨਾਲ ਕੀ ਕਰ। ਟਾਈਮਰ ਦੀ ਲੋੜ ਨਹੀਂ, ਬਸ ਨਾਲ ਨਾਲ ਵੀਡੀਓ ਬਣ ਰਹੀ ਹੈ, ਉਹਨੇ 'ਚ ਪਤਾ ਲੱਗ ਜਾਊਗਾ। ਮਹਾਂਵੀਰ ਹੁਣ ਦੇਖਦੇ ਆ ਕਿੰਨੀ ਵਾਰੀ ਅੱਗੇ ਜਾ ਕੇ ਉਧਰੋਂ ਮੁੜਦਾ। ਚੈਲੰਜ ਆ ਗੁਰਮੇਹਰ ਤੇ ਮਹਾਂਵੀਰ ਦਾ। ਉਧਰੋਂ ਨਾਲ ਦੀ ਨਾਲ ਵਾਪਸ ਆਉਣਾ। ਸ਼ਾਬਾਸ਼ ਸ਼ਾਬਾਸ਼। ਦੇਖਦੇ ਆ ਕਿੰਨੇ ਟਾਈਮ ਜਾਣਾ ਮੁੜ ਕੇ। ਮੁੜ ਕੇ ਵੀ ਆਉਣਾ, ਹਾਲੇ ਤਾਂ ਤੂੰ ਪਹੁੰਚਿਆ ਹੀ ਨਹੀਂ ਹੈਗਾ।
ਜੇ ਆ ਥੱਲੇ ਡਿੱਗ ਪਿਆ ਡਿਸਕੁਆਲੀਫਾਈ ਹੋ ਜਾਊ।
ਨਾਲ ਦੀ ਨਾਲ ਮੁੜ ਹੁਣ।
ਭਾਈ ਥੱਲੇ ਡਿੱਗ ਪਿਆ ਡਿਸਕੁਆਲੀਫਾਈ ਹੋ ਜਾਊਗਾ।
ਹਾਂ, ਡਿਸਕੁਆਲੀਫਾਈ ਆ ਬਸ ਨਾਲ ਦੀ ਨਾਲ। ਮੁੜ ਮੁੜ, ਸ਼ਾਬਾਸ਼।
ਮੇਰੇ ਤਾਂ ਮੈਨੂੰ ਲੱਗਦਾ ਪੈਰ ਹੀ ਲੱਗ ਜਾਣਗੇ ਥੱਲੇ।
ਦੋ ਦੋ ਜੰਪ ਇਕੱਠੇ ਮਾਰਦੇ ਤਾਂ ਦੋ ਦੋ ਨਹੀਂ ਟੱਪੇ ਜਾਣੇ ਤੋਂ, ਛੇਤੀ ਪਹੁੰਚ ਜਾਏਗਾ। ਹਾਂ, ਮੁੜ ਦੁਬਾਰਾ ਚੱਲ
ਬਸ।
ਬਸ।
33।
ਗੁਰਮੇਹਰ ਦੀ ਵਾਰੀ ਆ। Time start now. ਦੇਖਦੇ ਆ ਕਿੰਨੀ ਵਾਰ ਮੁੜਦਾ ਇਹ। ਪਹਿਲੀ ਵਾਰ ਹੀ ਇਹਦਾ, ਪਰ ਜੰਪ ਹੀ ਦੋ ਦੋ ਵੱਡੇ ਮਾਰ ਰਿਹਾ, ਇਹਦੇ ਬਾਹਾਂ ਲੰਬੀਆਂ ਨਾ।
ਇਹ ਵੱਡਾ ਕਰਕੇ ਜੰਪ ਹੀ ਬੜੇ ਵੱਡੇ ਵੱਡੇ ਮਾਰ ਦਿੰਦਾ।
ਇੱਕ ਵਾਰ ਚ ਹੀ ਹੋ ਗਿਆ ਕ੍ਰਾਸ ਇਹ ਤਾਂ।
ਮੈਂ ਵੀ ਤਾਂ ਵੱਡਾ ਕਰਕੇ ਜੰਪ ਵੱਡੇ।
ਓਏ
ਹਾਂ ਨਾ ਮੈਂ ਵੀ ਹਟ ਜਾ ਬੇਟਾ, ਮਸਤੀ ਕਰ ਰਿਹਾ ਮੈਂ ਵੀ। ਇਹ ਨਹੀਂ ਵੀ ਤੂੰ ਹਾਰ ਗਿਆ, ਇਹ ਚੀਟਿੰਗ ਆ, ਇਹ ਚੀਟਿੰਗ ਆ, ਚੀਟਿੰਗ ਹੋ ਗਈ, ਚੀਟਿੰਗ ਹੋ ਗਈ।
ਮੈਂ ਜਿੱਤ ਗਿਆ। ਓਏ ਖੂਨ ਦੇਖ ਗਏ ਜਾ
ਹੁਣ ਇਹਨਾਂ ਚੈਲੰਜ ਹੈ ਵੀ ਕੌਣ ਜ਼ਿਆਦਾ ਦੇਰ ਲਟਕੂਗਾ। ਉਹਦਾ ਸ਼ੁਰੂ ਵੀ ਹੋ ਗਿਆ, ਤੂੰ ਲੇਟ ਹੋਇਆ। ਜਿੰਨਾ ਜ਼ਿਆਦਾ ਹਿੱਲੋਗੇ ਉਨਾ ਜ਼ਿਆਦਾ ਨੁਕਸਾਨ ਹੋਊਗਾ ਤੁਹਾਨੂੰ। ਮੈਂ ਵੀ ਜ਼ਿਆਦਾ ਦੇਰ ਲਟਕ ਜੂ ਮੈਨੂੰ ਲੱਗਦਾ। ਦੇਖਦੇ ਆ ਕੌਣ ਜ਼ਿਆਦਾ ਦੇਰ ਲਟਕਦਾ ਇਹਨਾਂ ਚੋਂ। ਮਾਂ ਵੀ ਦਾ ਕੰਮ ਜਾਂਦਾ ਲੱਗਦਾ ਮੈਨੂੰ। ਗੁਰਮੇਹਰ ਦਾ ਪੈਰ ਨਾ ਥੱਲੇ ਲਾਈ ਗੁਰਮੇਹਰ, ਉੱਪਰ ਰੱਖਣੇ ਪੈਰ। ਹਾਂ, ਦੇਖਦੇ ਆ ਕੌਣ ਜ਼ਿਆਦਾ ਦੇਰ ਲਟਕਦਾ। ਮਾਂ ਵੀ ਲਟਕ ਜੂ ਉਹਨਾਂ ਦਾ। ਹੋ ਗਿਆ ਮਹਾਂਵੀਰ ਦਾ ਕੰਮ ਹੈ ਕਿ ਨਹੀਂ?
ਛੱਡ ਦੇ ਛੱਡ ਦੇ ਛੱਡ ਦੇ।
ਦੇਖਦੇ ਆ, ਦੇਖਦੇ ਆ ਕੌਣ ਲਟਕਦਾ। 1 ਮਿੰਟ 40 ਸਕਿੰਟ ਹੋ ਗਏ ਨਾ ਲਟਕਦਿਆਂ ਨੂੰ। ਮਹਾਂਵੀਰ 2-3 ਸਕਿੰਟ ਲੇਟ ਲੱਗਿਆ ਸੀਗਾ। ਉਹ ਜਿਹਾ ਇਧਰੋਂ ਸੈਟਿੰਗ ਕਰ ਲਾਂਗੇ ਟਾਈਮ ਹੁੰਦੀ ਆਪਾਂ।
ਓ ਮਾਈ ਗॉड।
ਦੇਖਦੇ ਆ ਕੌਣ ਜ਼ਿਆਦਾ ਦੇਰ ਲਟਕਦਾ।
ਡਟੇ ਰਹੋ ਡਟੇ।
ਦੇਖਦੇ ਆ ਕੌਣ ਜਿੱਤਦਾ। ਹੋ ਗਿਆ ਗੁਰਮੇਹਰ ਦਾ ਕੰਮ ਹੋ ਗਿਆ ਮਤਲਬ ਆ।
ਛੱਡਦਾ ਨਹੀਂ ਮੈਂ।
ਮਹਾਵੀਰ ਦਾ ਹੋ ਗਿਆ ਮਤਲਬ ਕੰਮ। ਹਾਂ ਤਾਂ ਬੋਲੋ ਵੀ ਚੁੱਪ ਹੀ ਹੋ ਹੈ ਕੀ?
ਛੁੱਟ ਗਿਆ।
ਮਹਾਵੀਰ ਗਿਆ। ਆਇਆ ਤਾਂ ਹੈ ਨਹੀਂ ਹਲੇ ਤੂੰ। ਇਹ ਆ ਜਾ।
ਆ ਗਿਆ।
ਸਿਆਣਾ।
ਹਾਂ
ਟਿਕ ਟਿਕਟ ਕਰਨ ਤੁਸੀਂ ਲਾਇਆ ਕਰ ਟਿਕ ਟਿਕਟ ਕਰਨ ਇਹ।
ਮੈਂ ਕਿੱਥੋਂ ਲਾਤੇ ਯਾਰ? ਹੈਂ ਆ ਗੋਲਫਰ ਦੀ ਗੇਮ ਲਈ ਹੋਵੇ ਜਾਂ ਸ਼ੂਟਿੰਗ ਵਰਗੀ ਗੇਮ ਲਈ ਹੋਵੇ ਹਨਾ, ਵਧੀਆ।
ਹਾਂਜੀ ਸਾਡੀ, ਹਾਂਜੀ ਹੁਣ ਸਾਡੇ ਲੇਕ ਤੋਂ ਹੋ ਗਈ ਵਾਪਸੀ। ਟਾਈਮ ਕਿੰਨਾ ਹੋਇਆ ਪਤਾ ਕੁਛ?
ਟਾਈਮ ਤਾਂ ਬਹੁਤ ਹੋ ਗਿਆ, ਟਾਈਮ ਹੋ ਗਿਆ 5:30 ਹੋ ਗਏ।
ਤੇ ਹੁਣ ਚੱਲੇ ਹਾਂ ਅਸੀਂ ਘਰਾਂ ਨੂੰ, ਘਰੇ ਚੱਲੇ ਹਾਂ ਅਸੀਂ ਹੁਣ। ਤੇ ਘਰੇ ਕੱਪੜੇ ਵੀ ਸੁੱਕਣੇ ਪਾਏ ਹੋਏ ਨੇ, ਉਹ ਵੀ ਜਾ ਕੇ ਲਾਉਣੇ ਨੇ। ਕਣਕ ਸੁੱਕਣੀ ਪਾਈ ਉਹ ਵੀ ਚੱਕਣੀ ਆ। ਗੱਡੀ ਲੰਘ ਲੈਣ ਦੋ ਕਿ ਆਪਾਂ ਲੰਘ ਲਈਏ।
ਮੈਂ ਕਹਿੰਦਾ ਕਣਕ ਚੱਕਣੀ ਆ ਕਿ ਤੇਲ ਪੈਣ ਲੱਗ ਗਈ ਤੇ ਜਿੰਨੀ ਕੁ ਸੁੱਕੀ ਹੋਣੀ ਮੈਨੂੰ ਲੱਗਦਾ ਉਹਨਾਂ ਫੇਰ ਕੰਮ ਹੋ ਜਾਣਾ ਉਹਦਾ, ਗਿੱਲੀ ਹੋ ਜਾਣੀ ਆ ਕਣਕ ਦੁਬਾਰਾ।
ਕਣਕ ਧੋਤੀ ਵੀ ਅੱਜ ਹੀ ਹੈ ਕਿਉਂਕਿ ਧੁੱਪ ਵਧੀਆ ਨਿਕਲੀ ਹੈ ਕੱਲ ਵੀ ਅੱਜ ਵੀ।
ਅੱਜ ਇਹਨਾਂ ਨੇ ਧੋਤੀ ਆ ਕਣਕ
ਮੈਂ ਇਹ ਧੋਤੀ ਹੈ ਕਣਕ ਅੱਜ। ਮੈਂ ਕਿਹਾ ਜਿੰਨੇ ਵਾਰੀ ਮੈਂ ਜਿੰਨਾ ਕੁ ਟਾਈਮ,
ਕਿੰਨੇ ਟਾਈਮ ਬਾਅਦ? ਮਤਲਬ ਆਪਾਂ ਸਿਆਲ ਸਿਆਲ ਧੋਤੀ ਨਹੀਂ ਕਣਕ ਹਨਾ, 3-4 ਮਹੀਨੇ ਹੋ ਗਏ।
ਮੈਂ ਕਿਹਾ ਜਿੰਨਾ ਟਾਈਮ ਮਿਹਨਤਾਂ ਕਰਾਂਗਾ ਉਹਨਾਂ ਟਾਈਮ 'ਚ ਮੈਂ ਕਣਕ ਧੋ ਹੀ ਦੇਣੀ ਆ।
ਹਾਂ ਬਹੁਤ ਚੰਗਾ ਕੀਤਾ, ਸ਼ਾਬਾਸ਼ ਹੈ ਇਸ ਵਾਸਤੇ।
ਪਹਿਲੇ 50 ਵਾਰੀ ਮੈਨੂੰ ਕਹਿਣਾ ਪੈਂਦਾ,
ਅੱਗੇ ਤੋਂ ਮਿਹਨਤਾਂ ਕਰਨ ਦੀ ਲੋੜ ਹੀ ਨਹੀਂ, ਚੱਕ ਦਿਆ ਕਰੋ ਫੱਟੇ
ਪਹਿਲੇ ਮੈਨੂੰ 50 ਵਾਰੀ ਕਹਿਣਾ ਪੈਂਦਾ ਮੈਂ ਕਣਕ ਧੋ ਦੋ, ਤਾਂ ਕਰਕੇ ਫਿਰ ਮੈਂ
50 ਵਾਰੀ। ਤੇ ਹੁਣ ਕਿੰਨੀ ਵਾਰੀ ਕਿਹਾ ਸੀ ਮੈਨੂੰ? 50 ਤੋਂ ਜ਼ਿਆਦਾ ਵਾਰ ਕਿ 50 ਤੋਂ ਘੱਟ ਵਾਰੀ ਕਿਹਾ ਸੀ? ਹੁਣ ਤਾਂ ਕਿਹਾ ਹੀ ਨਹੀਂ ਆਪਾਂ, ਧੁੱਪਾਂ ਕਰਕੇ ਨਹੀਂ ਧੋਤੀ ਹੈਗੀ ਹੁਣ ਤਾਂ, ਕਿੰਨਾ ਚਿਰ ਹੋ ਗਿਆ ਧੁੱਪ ਨਿਕਲੀ ਨਹੀਂ ਹੈਗੀ। 20 ਦਿਨ ਤਾਂ ਮਹੀਨਾ ਤਾਂ ਹੋ ਹੀ ਗਿਆ। 2-3 ਮਹੀਨੇ ਹੋ ਗਏ ਕਣਕ। ਆਹ ਦੇਖੋ ਇੱਧਰ ਗੋਲਫ ਕੋਰਸ ਆ, ਆਹ ਗੋਲਫ ਖੇਡ ਵੀ ਰਹੇ ਨੇ ਦੇਖੋ ਅੰਦਰ, ਆਹ ਗੋਲਫ ਖੇਡ ਰਹੇ ਨੇਗੇ। ਹੁਣ ਅਸੀਂ ਚੱਲੇ ਵਾਪਸ ਘਰ ਨੂੰ। ਚਲੋ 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 ਚੱਲੀਏ। ਹਾਂਜੀ ਘਰੇ ਪਹੁੰਚ ਗਏ ਸੀਗੇ।
ਕੱਪੜੇ ਲਾ ਲਏ ਜਿਹੜੇ ਥੋੜੇ ਜਿਹੇ ਗਿੱਲੇ ਸੀਗੇ, ਬਾਕੀ ਸੁੱਕੇ ਸੀਗੇ। 6 ਵਜੇ ਵਾਲੇ ਆ। ਤੇ ਕਣਕ ਚੱਕ ਲਓ, ਨਹੀਂ ਗਿੱਲੀ ਹੋ ਜਾਣੀ ਹੈ।
ਚੱਕਦੇ ਹਾਂ ਕਣਕ ਚੱਕਦੇ ਹਾਂ।
ਪਾਣੀ ਪੂਣੀ ਪੀਏ।
ਕੁਰਸੀ ਤੇ ਰੱਖ ਦਿੰਦੇ ਹਾਂ ਹਨਾ। ਕੀ ਗੱਲ ਹੈ?
ਲੱਤਾਂ ਦੁਖਣ ਲੱਗ ਗਈਆਂ ਮੇਰੀਆਂ ਤਾਂ।
ਪਾਣੀ ਪੂਣੀ ਪੀ ਲਈਏ। ਮੈਂ ਵੀ ਪਾਣੀ ਧਰੋ ਗਰਮ।
ਪਹਿਲਾਂ ਸਵੇਰੇ ਮੈਂ ਐਕਸਰਸਾਈਜ਼ ਨਹੀਂ ਮੇਰਾ ਨਾ ਕਰੀ,
ਚੱਲ ਕੋਸਾ ਕਰੀ ਪਾਣੀ ਹੈ। ਕਿਉਂ ਤਾਜ਼ਾ ਪਾਣੀ ਆ ਰਿਹਾ, ਉਹ ਥੋੜਾ ਚਲਾ ਕੇ ਉਹੀ ਲੈ ਆਈ।
ਆਪਣਾ ਟੋਟੇ ਖੁੱਲੇ ਛੱਡਦੀ। ਪਹਿਲਾਂ ਮੈਂ ਸਵੇਰੇ ਐਕਸਰਸਾਈਜ਼ ਕੀਤੀ, ਲੱਤਾਂ ਦੁਖਣ ਲੱਗ ਗਈਆਂ। ਹੁਣ ਸੈਰ ਕਰਿਓਗੀ ਇੰਨੀ ਤੁਰ ਕੇ, 1.5 ਘੰਟਾ ਹੋ ਗਿਆ ਨਾ। ਥੋੜਾ ਜਿਹਾ ਆਰਾਮ ਲੈਂਦੇ ਆ ਪਹਿਲਾਂ,
1.5 ਘੰਟਾ ਕਿਉਂ? 4 ਵਜੇ ਨਹੀਂ, 4 ਵਜੇ ਸੀ ਉਦੋਂ।
ਫੇਰ 6 ਵੱਜ ਗਏ, 2 ਘੰਟੇ ਹੋ ਗਏ।
2-2.5 ਘੰਟੇ ਹੋ ਗਏ।
ਹਾਂਜੀ, ਹੁਣ ਆਪਾਂ ਲੇਕ ਤੋਂ ਆ ਗਏ ਸੀਗੇ ਤੇ ਲੇਕ ਤੋਂ ਆ ਕੇ ਮੈਂ ਧਰੀਆਂ ਸੀਗੀਆਂ ਸੇਮੀਆਂ। ਸੇਮੀਆਂ ਨੂੰ ਪਾਣੀ 'ਚ ਦਿੱਤੇ ਇੱਕ ਵਾਰੀ ਉਬਾਲ। ਹੁਣ ਮੈਂ ਇਹਨਾਂ ਨੂੰ ਪਾਣੀ ਕੱਢ ਦੂੰਗੀ ਤੇ ਤੜਕਾ ਲਾਉਂਗੀ, ਤੜਕਾ ਲਾ ਕੇ ਬਣਾਉਂਗੀ।
ਬਾਹਰ ਹੀ ਕਾਫੀ ਕੁਝ ਖਾਏ ਸੀਗੇ ਪਹਿਲਾਂ, ਤੁਹਾਨੂੰ ਪਤਾ ਹੀ ਆ। ਤੇ ਉਦੋਂ ਮੇਰਾ 3, 4, 4 ਕੁ ਵਜੇ ਸੀ ਹਨਾ,
ਨਹੀਂ ਨਹੀਂ, ਇੰਨਾ ਕੁਝ ਵੀ ਨਹੀਂ ਖਾਧਾ ਹੈਗਾ, ਇੱਕ ਬਰਗਰ ਹੀ ਖਾਧਾ,
ਥੋੜਾ ਸੀ। ਇੱਕ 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 ਬਰਗਰ ਖਾਧਾ ਸੀ, ਮੈਂ ਅੱਧਾ ਹੀ ਖਾਧਾ ਸੀਗਾ। ਇਹਨਾਂ ਨੇ ਤਵਾ ਖਾ ਲਿਆ ਸੀ, ਥੋੜਾ ਜਿਹਾ ਗੁਰਮੇਹਰ ਨੂੰ ਦੇਤਾ ਸੀਗਾ ਤੇ ਬਾਕੀ ਸਪਰਿੰਗ ਰੋਲ ਦੀ ਇੱਕ ਪਲੇਟ ਸੀ ਆਪਣੀ ਦੋਨਾਂ ਦੀ।
ਸਪਰਿੰਗ ਰੋਲ।
ਹਾਂ, ਜ਼ਿਆਦਾ ਨਹੀਂ ਸੀ, ਬੱਚੇ ਨੇ ਤਾਂ ਖਾ ਲਿਆ ਸੀ ਨਾ ਪੂਰਾ ਇੱਕ ਇੱਕ ਪਲੇਟ ਤੋਂ।
ਫਿਰ ਹਾਂ ਥੋੜੇ ਹੀ ਉਹਨਾਂ ਨੇ ਤਾਂ ਖਾ ਲਿਆ ਸੀ
ਤੇ ਬਾਕੀ ਹੁਣ ਸੇਵੀਆਂ ਧਰੀਆਂ ਨੇ ਅਸੀਂ, ਸੇਵੀਆਂ ਅੱਜ ਰਾਤ ਨੂੰ ਸੇਵੀਆਂ ਹੀ ਖਾਵਾਂਗੇ ਘਿਓ ਪਾ ਕੇ। ਕਾਫੀ ਦਿਨ ਹੋ ਗਏ, ਮੈਨੂੰ ਲੱਗਦਾ ਦੋ ਮਹੀਨੇ ਹੋ ਗਏ ਸੇਵੀਆਂ ਖਾਧੀਆਂ ਨਹੀਂ ਆਪਾਂ ਨਾ।
ਜ਼ਿਆਦਾ ਨਾ, ਕਿਉਂਕਿ ਹੁਣ ਰੋਟੀ ਰਾਤ ਨੂੰ ਖਾਣੀ ਨਹੀਂ ਹੈਗੀ ਤੇ ਹੁਣ
ਆਹੋ, ਰੱਜੇ ਦਾ ਪਾਇਆ ਤਕਰੀਬਨ, ਬਸ ਮਾੜਾ ਮੋਟਾ ਹੋ ਜੂਗਾ ਖਾਣ ਨੂੰ।
ਘਿਓ ਵਾਲੀਆਂ ਸੇਮੀਆਂ ਬਣਾਵਾਂਗੇ, ਉਹ ਖਾ ਲਾਂਗੇ। ਤੇ ਭਾਂਡੇ ਜਿਹੜੇ ਪਏ ਸੀਗੇ ਚਾਹ ਵਾਲੇ ਤੇ ਦੁਪਹਿਰ ਵਾਲੇ, ਉਹ ਮਾਂਜ ਰਹੀ ਹਾਂ ਮੈਂ ਹੁਣ। ਫਿਰ ਇਹ ਪਹਿਲਾਂ ਸੇਮੀਆਂ ਪਾਣੀ 'ਚ ਉਬਾਲਾਂਗੇ, ਤੜਕਾ ਬਾਅਦ ਚ ਲਾਵਾਂਗੇ।
ਤੜਕਾ ਮਤਲਬ?
ਤੜਕਾ ਬਾਅਦ ਚ ਲਾਵਾਂਗੇ ਜਦੋਂ ਉਬਲ ਗਈਆਂ।
ਅੱਛਾ, ਘਿਓ ਬਾਅਦ ਚ ਪਾਉਣਾ ਇਹ?
ਨਹੀਂ, ਇਹ ਪਹਿਲਾਂ ਕੱਢ ਦਾਂਗੇ ਪਾਣੀ ਨੂੰ ਸਾਰੇ ਨੂੰ।
ਇਹ ਤਾਂ ਕੱਲੀਆਂ ਮਤਲਬ ਉਹ ਬਣਾ ਲੈਣੀਆਂ ਨੇ, ਫਿਰ ਉਹਦੇ ਨਾਲ ਥੋੜ੍ਹੀਆਂ ਵਧੀਆ ਖੜਵੀਂ ਟਾਈਪ ਬਣ ਜਾਂਦੀਆਂ ਨੇ ਹਨਾ, ਸਵਾਦ ਲੱਗਦੀਆਂ ਨੇ ਉਹ।
ਹਾਂ, ਸਵਾਦ ਲੱਗਦੀਆਂ ਨੇ।
ਅੱਛਾ, ਘਿਓ ਬਾਅਦ ਚ ਪਾ ਲੈਣਾ ਹੈ।
ਹਾਂ, ਘਿਓ ਤੇ ਚੀਨੀ ਬਾਅਦ ਚ ਪਾਉਣੀ ਹੈ।
ਠੀਕ ਹੈ, ਠੀਕ। ਹਾਂਜੀ, ਹੁਣ ਤੜਕਾ ਲਾਉਣ ਲੱਗ ਗਏ।
ਦੇਸੀ ਘਿਓ ਪਾਤਾ ਤੇ
ਅੱਛਾ, ਇਹ ਚੀਨੀ ਪਾ ਲੈਣੇ ਦੇਸੀ ਘਿਓ ਚ ਕੱਲੀ ਪਹਿਲਾਂ ਹੈ।
ਚੀਨੀ ਪਾਤੀ, ਚੀਨੀ ਪਾਤੀ, ਦੇਸੀ ਘਿਓ ਪਾਤਾ। ਹੁਣ ਆਹ ਪਾਣੀ ਕੱਢ ਕੇ ਰੱਖ ਲਿਆ ਸੀਗਾ ਸੇਵੀਆਂ ਦਾ, ਇਹ ਤਾਂ ਜਾਲੀ ਵਿਹਲੀ ਕੀਤੀ ਹੈ,
ਆਹ ਕੀ ਹੈ, ਕਣਕ ਕਾਹਤੋਂ ਆਹ ਕੀਤੀ ਹੈ? ਅੱਛਾ, ਇਹ 'ਚ ਪਾਣੀ ਕੱਢਦਾ ਹੈ, ਜਿਵੇਂ ਚੌਲ ਉਬਾਲ ਲੈਂਦੇ ਪਾਣੀ 'ਚ ਆਪਾਂ ਜਿਵੇਂ, ਬਸ ਇਹ ਤੜਕਾ ਲੱਗ ਗਿਆ ਇਹਨਾਂ ਨੂੰ ਹੈ।
ਪਾਣੀ ਕੱਢ ਲਿਆ। ਬਸ ਹੁਣ ਹਿਲਾ ਦੇਣਾ। ਚੀਨੀ ਬਹੁਤ ਹੋਊਗੀ ਨਾ, ਬਸ 2 ਮਿੰਟ
ਹੁਣ ਕਿੰਨਾ ਕੁ ਟਾਈਮ ਉਹ ਕਰਨਾ ਪਊ ਇਹਨੂੰ?
ਉਹ ਬਣਾਉਣ ਜਿਹੜੀ ਮੰਮਾ ਨੇ ਇੱਕ ਵਾਰ ਨੂਡਲਸ ਵਾਲੇ
ਇਹ ਤਾਂ ਮੇਰੀ ਫੇਵਰੇਟ ਨੇ,
ਹੁਣ ਤਾਂ ਸਾਰਾ ਕੁਝ ਖਾਏਗਾ, ਪੜ੍ਹਾਈ ਤੋਂ ਟਲਦਾ ਤੂੰ
ਮੇਰੀ ਫੇਵਰੇਟ।
ਹੈ। ਲੈ, ਪੜ੍ਹਾਈ ਤੋਂ ਟਲਦਾ, ਸਾਰਾ ਕੁਝ ਖਾ ਲੂਗਾ, ਇੱਟਾਂ ਵੀ ਦੇ ਦੇ, ਇੱਟਾਂ ਵੀ ਚੱਬ ਜੂਗਾ।
ਕਰੀ
ਵੱਧ ਬਣ ਗਈਆਂ।
ਕੋਈ ਨਹੀਂ, ਖਾ ਲੈਣੀਆਂ ਨੇ, ਸਵੇਰੇ ਖਾ ਲਾਂਗੇ ਦੁੱਧ ਦੱਧ ਪਾ ਕੇ।
ਉਹ ਤਾਂ ਪਾਇਆ ਹੀ ਸੀ ਅੱਗੇ,
इसे कट कर देना प्लीज।
ਉਦੋਂ ਤਾਂ ਜ਼ਿਆਦਾ ਪਤਾ ਹੀ, ਸਾਰਾ ਹੀ ਸਿੱਟਦਾ ਸੀਗਾ, ਕਿੰਨੇ ਪਤਾ ਨਹੀਂ ਕਿੰਨਾ ਪਤਾ ਸੀ, ਕਿਲੋ ਕੱਲ ਪਤਾ ਸੀ ਮੈਨੂੰ ਲੱਗਦਾ ਹੈ।
ਫੇਰ ਕਰੀ।
ਉਹ 2 ਕਿਲੋ ਨਾ ਪਤਾ ਹੋਵੇ ਕਿਤੇ।
ਹੋਰ ਕਰੋ ਪੜ੍ਹਾਈ ਹੁਣ, ਸਾਰੀ ਦਿਹਾੜੀ ਟਪੂਸੀਆਂ ਲਾਈਆਂ ਨੇ, ਪੜ੍ਹਨ ਦੇ ਨਾਲ ਤੁਹਾਡੀ ਸੁਸਰੀ ਸੁੰਘ ਜਾਂਦੀ ਆ ਤੁਹਾਨੂੰ।
ਤੁਸੀਂ ਉਹਦਾ vlog ਹੀ ਨਹੀਂ ਬਣਾਇਆ ਜਦੋਂ ਪੜ੍ਹਦੇ ਸੀ।
बात तो सही है।
ਕੀ ਕਹਿਣਾ?
ਉਹ ਨਹੀਂ, ਸਬਕੋ।
ਸਾਰਿਆਂ ਦੇ ਪਲੇਟਾਂ 'ਚ ਪਾਤੀਆਂ ਤੇ ਥੋੜੀ ਜਿਹੀ ਵੱਧ ਬਣ ਗਈਆਂ, ਤਾਂ ਥੋੜੀ ਜਿਹੀ ਵੱਧ ਪਾਉਣੀਆਂ ਪੈ ਗਈਆਂ ਨੇ, ਤੇ ਥੋੜੀਆਂ ਜਿਹੀ ਭੁੱਖ ਨਹੀਂ ਸੀਗੀ ਇੰਨੀ ਖਾਸ ਕੋਈ, ਪਰ ਹੁਣ ਟਾਈਮ ਨਹੀਂ ਖਾ ਲਈਆਂ।
सारे
6:30 ਵੱਜ ਗਏ ਰਾਤ ਦੇ, ਤੇ ਜਦ ਨੂੰ ਹਜਮ ਹੋ ਜਾਣਗੀਆਂ। ਗੇੜਾ ਹੋਰ ਕੱਢ ਆਵਾਂਗੇ ਬਾਹਰ, ਸੈਰ ਕਰੇ ਆਵਾਂਗੇ। ਜਦੋਂ ਕੰਨ ਦੇ ਕੰਨ ਚੱਕ ਲੈ ਨਾਲ ਵੀ ਸਾਡੀ ਪੜ੍ਹਾਈ ਤੋਂ ਬਚ ਜਾਂਗੇ।
ਉਹ ਮੈਂ ਟਾਈਮ ਦੇਖਦਾ ਸੀ,
ਤੁਹਾਨੂੰ ਪੜ੍ਹਾਈ ਤੋਂ ਵੱਧ ਤਾਂ ਦੇਣਾ ਹੀ ਨਹੀਂ ਅਸੀਂ। ਕੱਲ ਤਾਂ ਐ ਚੱਕ ਲੈ ਵੀ ਹਾਂ ਮੈਂ ਬਾਹਰੋਂ ਇੱਕ ਗੇੜਾ ਕੱਢ ਕੇ ਆਉਣਾ ਫੇਰ।
ਮੈਂ ਟਾਈਮ ਮੈਸ ਤੋਂ ਜਾਂਦੀ ਨਹੀਂ ਹੁੰਦੇ, ਮੈਂ ਟਾਈਮ ਦੇਖ ਰਿਹਾ ਸੀ।
ਹਾਂ, ਵੀ ਇਹ ਚਲੇ ਗਏ ਤਾਂ ਖੇਡ ਲਾਂਗੇ ਬੱਚੇ।
ਮੈਂ ਉਹ ਅਲੱਗ ਗੱਲ ਹੈ, ਚਲੋ ਮੈਂ ਟਾਈਮ ਦੇਖਦਾ ਸੀਗਾ।
गुरुवीर इधर लगता है मैं इन्हों सेटू सारा दर्द कर।
ਬਹੁਤ ਸਵਾਦ ਬਣੀਆਂ।
ਹੁਣ ਬੱਚੇ ਪੜ੍ਹ ਰਹੇ ਨੇ ਜੀ, ਤੇ ਫਿਰ ਸੌਂ ਜਾਂਗੇ ਇਹਨਾਂ ਨੂੰ ਪੜ੍ਹਾ ਕੇ। ਘੰਟਾ ਕੁ ਹੋਰ ਪੜ੍ਹਾਵਾਂਗੇ, ਘੰਟਾ ਸਾਰਾ ਹੋ ਗਿਆ ਇਹਨਾਂ ਨੂੰ ਪੜ੍ਹਦੇ ਨੂੰ, ਘੰਟਾ ਡੇਢ ਘੰਟਾ। ਤੇ ਫਿਰ ਅਗਲੀ ਵੀਡੀਓ 'ਚ ਫੇਰ ਮਿਲਾਂਗੇ ਅੱਗੇ।
ਕੰਮ ਰਹਿੰਦਾ ਸੀ ਮਹਾਵੀਰ ਦਾ ਕਰਨ ਵਾਲਾ, ਨੋਟਬੁੱਕ ਤੇ ਹਿੰਦੀ ਦਾ ਕੰਮ ਕਰੂਗਾ, ਫਿਰ ਸੋਵਾਂਗੇ।